ਸਭ ਕੁਝ ਹੋ ਗਿਆ। ਹੁਣ ਲੋਕਾਂ ਨੂੰ ਇਹ ਚਿੰਤਾ ਹੈ ਵੀ ਯਾਰ ਅਸੀਂ ਤੇ ਅਸੀਂ ਵੀ ਨਾ ਮਾਰੇ ਜਾਈਏ। ਉਹ ਡਾਕਟਰ ਕਹੀ ਜਾਂਦੇ ਜੇ ਜੀ ਤਿੰਨ ਮਹੀਨੇ ਛੇ ਮਹੀਨੇ ਅਸਰ ਰਹਿੰਦਾ, ਲੰਬੇ ਦਾ ਦੀ ਕੋਈ ਸਟੱਡੀ ਨਹੀਂ ਹੋਈ, ਨਾ ਵੈਕਸੀਨਾਂ 'ਤੇ ਹੋਈ ਆ, ਉਹ ਵੀ ਬੰਦ ਕਰਤੀ ਇਹਨਾਂ ਨੇ। ਆਹੀ ਜਿਹੜੇ ਬੰਦੇ ਚੌਧਰੀ ਨੇ ਉਹ ਲੰਬੇ ਦਾ ਦੀ ਸਟੱਡੀ ਨਹੀਂ ਹੋਣ ਦਿੱਤੀ। ਤੇ ਨਾ ਦਿਖਾਉਣ ਸਰਕਾਰ ਦਿਖਾਵੇ ਵੀ ਉਹਨੇ ਕਿੱਥੇ ਲਿਖਿਆ ਸੀ ਵੀ ਇਹਦੇ ਕਲੌਟ ਬਣ ਸਕਦੇ। ਸਰਕਾਰ ਦਿਖਾਵੇ ਵੀ ਕਿੱਥੇ ਲਿਖਿਆ ਸੀ, ਜਨਤਕ ਕਰਿਆ ਸੀ ਪਬਲਿਕਲੀ ਵੀ ਇਹਦੇ ਨਾਲ ਹਾਰਟ ਅਟੈਕ ਹੋ ਸਕਦਾ। ਇਹ ਦਿਖਾਵੇ ਸਰਕਾਰ। ਜਿਹੜੀ ਜਾਣਕਾਰੀ ਦਿੱਤੀ, ਮਾੜੀ ਮੋਟੀ ਉਲਟੀ ਲੱਗ ਸਕਦੀ ਹੈ, ਮਾੜਾ ਮੋਟਾ ਸਿਰ ਦੁਖ ਸਕਦਾ ਹੈ, ਮਾੜਾ ਮੋਟਾ ਤੁਹਾਨੂੰ ਇਹ ਹੋ ਸਕਦਾ ਹੈ, ਖਰਚ ਹੋ ਸਕਦੀ ਹੈ, ਬੁਖਾਰ ਹੋ ਸਕਦਾ ਹੈ, ਹੈਂ ਹਾਂ ਇਹਦੇ ਨਾਲ ਕਲੌਟ ਬਣ ਸਕਦਾ, ਦਿਖਾਓ।
ਲਾਈਕ ਫੀਵਰ ਆ ਸਕਦਾ, ਇਹ ਗੱਲ।
ਤੁਸੀਂ ਪਤਾ ਨਹੀਂ ਹੁਣ ਅਦਾਲਤ ਕੀ ਕਰਦੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਵੀ ਇਹੀ ਕੁਝ ਕਹੀ ਜਾਂਦਾ ਸੀ। ਉਹਨੇ ਕਹਿੰਦਾ ਵੀ ਸ਼ੰਕਾਂ ਦੇ ਆਧਾਰ 'ਤੇ। ਪਹਿਲੀ ਗੱਲ ਪੁਖਤਾ ਜਾਣਕਾਰੀ ਦਿਖਾਉਣ, ਸਰਕਾਰ ਦਿਖਾਵੇ ਵੀ ਉਹਨੇ ਕਿੱਥੇ ਲਿਖਿਆ ਸੀ ਵੀ ਇਹਦੇ ਕਲੌਟ ਬਣ ਸਕਦੇ। ਸਰਕਾਰ ਦਿਖਾਵੇ ਵੀ ਕਿੱਥੇ ਲਿਖਿਆ ਸੀ, ਜਨਤਕ ਕਰਿਆ ਸੀ ਪਬਲਿਕਲੀ ਵੀ ਇਹਦੇ ਨਾਲ ਹਾਰਟ ਅਟੈਕ ਹੋ ਸਕਦਾ। ਇਹ ਦਿਖਾਵੇ ਸਰਕਾਰ। ਜਿਹੜੀ ਜਾਣਕਾਰੀ ਦਿੱਤੀ, ਬਿਮਾਰੀ ਹੈਗੀ ਹੈ, ਇਹਦੀਆਂ ਅਲਾਮਤਾਂ ਪਹਿਲਾਂ ਆਪਾਂ ਅਲਾਮਤਾਂ ਸਮਝ ਲਈਏ, ਫਿਰ ਆਪਾਂ ਉਹਦੇ ਹਿਸਾਬ ਨਾਲ ਉਹਦਾ ਇਲਾਜ ਕਰਾ ਲਈਏ। ਇਹਦੀਆਂ ਅਲਾਮਤਾਂ ਇਹ ਨੇ ਵੀ ਜੇ ਸਿਰ ਦੇ ਵਿੱਚ ਤੁਹਾਡਾ ਅਧਰੰਗ।
Scroll Punjab ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੋਗਿਤਾ। ਅੱਜ ਸਾਡੇ ਨਾਲ ਪ੍ਰੋਫੈਸਰ ਪਿਆਰੇ ਲਾਲ ਗਰਗ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਜੋ ਇੱਕ ਭਖਦਾ ਹੋਇਆ ਮੁੱਦਾ ਹੁਣ ਚੱਲ ਰਿਹਾ ਕੋਵਿਡ ਵੈਕਸੀਨੇਸ਼ਨ ਨੂੰ ਲੈ ਕੇ, ਕਿਉਂਕਿ ਕਾਫੀ ਸਾਰੇ ਲੋਕਾਂ ਦੇ ਵੱਲੋਂ ਇਹ ਵੈਕਸੀਨੇਸ਼ਨ ਲਗਵਾਈ ਗਈ ਸੀ ਅਤੇ ਹੁਣ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਦੇ ਨਾਲ ਹਾਰਟ ਅਟੈਕ ਦਾ ਖਤਰਾ ਹੈ ਤੇ ਲੋਕਾਂ ਨੂੰ ਦਿਲ ਦਾ ਦੌਰਾ ਪੈ ਸਕਦਾ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਸ ਵੈਕਸੀਨੇਸ਼ਨ ਨੂੰ ਲੈ ਕੇ ਚਰਚਾ ਗਰਮ ਹੋ ਗਈ, ਕਿਉਂਕਿ ਯੂਕੇ ਦੀ ਹਾਈ ਕੋਰਟ ਦੇ ਵਿੱਚ ਕੰਪਨੀ ਦੇ ਵੱਲੋਂ ਇਹ ਮੰਨਿਆ ਗਿਆ ਕਿ ਹਾਂ, ਉਹਨਾਂ ਦੀ ਵੈਕਸੀਨੇਸ਼ਨ ਦੇ ਨਾਲ ਕਿਉਂਕਿ ਖੂਨ ਦੇ ਥੱਕੇ ਜੰਮਦੇ ਨੇ ਤੇ ਇਸ ਦੇ ਨਾਲ ਹਾਰਟ ਅਟੈਕ ਹੋ ਸਕਦਾ ਹੈ। ਸੋ ਇਸ ਨੂੰ ਲੈ ਕੇ ਹੁਣ ਭਾਰਤ ਦੇ ਵਿੱਚ ਵੀ ਕਾਫੀ ਸਾਰੇ ਸਵਾਲ ਜੋ ਹੈ ਖੜੇ ਹੋ ਰਹੇ ਨੇ। ਸੋ ਜ਼ਿਆਦਾ ਗੱਲਬਾਤ ਲਈ ਸਾਡੇ ਨਾਲ ਪ੍ਰੋਫੈਸਰ ਪਿਆਰੇ ਲਾਲ ਗਰਗ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਜੋ ਵਿਸ਼ੇ ਤੇ ਕਿਤਾਬ ਵੀ ਲਿਖੀ ਗਈ ਹੈ ਤੇ ਕਾਫੀ ਸਾਰੀ ਰਿਸਰਚ ਵੀ ਕੀਤੀ ਗਈ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਬਹੁਤ।
ਸਭ ਤੋਂ ਪਹਿਲਾਂ ਤਾਂ ਇਹੀ ਇੱਕ ਸਵਾਲ ਵੱਡਾ, ਕਿਉਂਕਿ ਮੇਨ ਜੋ ਲੋਕ ਸਮਝਣਾ ਚਾਹੁੰਦੇ ਨੇ, ਕਿਉਂਕਿ ਵੈਕਸੀਨੇਸ਼ਨ ਦਾ ਕਾਫੀ ਉਹ ਦੌਰ ਤੁਸੀਂ ਵੀ ਵੇਖਿਆ ਕਿ ਕਿੰਨਾ ਜ਼ੋਰ ਫੜਿਆ ਹੋਇਆ ਸੀ ਕਿ ਟੀਕਾਕਰਨ ਕਰਨਾ ਹੀ ਹੈ, ਵੈਕਸੀਨੇਸ਼ਨ ਲਗਵਾਉਣੀ ਹੀ ਹੈ, ਪਰ ਹੁਣ ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਦੇ ਨਾਲ ਦਿਲ ਦਾ ਦੌਰਾ ਪੈ ਸਕਦਾ ਹੈ ਤੇ ਯੂਕੇ ਦੀ ਹਾਈ ਕੋਰਟ ਦੇ ਵਿੱਚ ਕੰਪਨੀ ਦੇ ਵੱਲੋਂ ਇਹ ਮੰਨਿਆ ਗਿਆ ਕਿ ਹਾਂ, ਇਹਦੇ ਨਾਲ ਖੂਨ ਦੇ ਜਿਹੜੇ ਥੱਕੇ ਹੈ ਉਹ ਬਣ ਸਕਦੇ ਨੇ।
ਬਿਲਕੁਲ ਠੀਕ ਕਿਹਾ ਤੁਸੀਂ, ਲੋਕਾਂ ਦੇ ਉੱਤੇ ਬਹੁਤ ਬੋਝ ਆਇਆ ਇਸ ਵੇਲੇ, ਉਦੋਂ ਵੀ ਬੜਾ ਬੋਝ ਸੀ। ਪਰ ਜਦ ਵੀ ਕੋਈ ਸਾਨੂੰ ਸਮੱਸਿਆ ਆਉਂਦੀ ਹੈ, ਉਹ ਸਮੱਸਿਆ ਨੂੰ ਦੋ ਤਿੰਨ ਤਰ੍ਹਾਂ ਦੇਖਣਾ ਹੁੰਦਾ, ਤਾਂ ਉਹਦੇ 'ਚੋਂ ਜਿਹੜਾ ਬਾਅਦ ਦੇ ਵਿੱਚ ਜਿਹੜੇ ਹੁਣ ਅਸਰ ਹੋ ਰਹੇ ਨੇ ਉਹਨਾਂ ਨੂੰ ਅਸੀਂ ਸਮਝ ਸਕਦੇ ਹਾਂ।
ਜੀ,
ਇੱਕ ਹੈਗਾ ਕਿ ਕੋਈ ਡਾਕਟਰ ਕੋਲੇ ਜਾਂ ਕਿਸੇ ਕੋਲੇ ਜਾਂਦਾ ਕਿ ਜੀ ਮੈਨੂੰ ਆਹ ਸਮੱਸਿਆ ਹੈ, ਉਹ ਸਮੱਸਿਆ ਦਾ ਹੱਲ ਉਸ ਨੂੰ ਦੱਸਦਾ ਇਹ ਧਿਆਨ 'ਚ ਰੱਖ ਕੇ ਮੈਨੂੰ ਮੁਨਾਫਾ ਕਿੰਨਾ ਹੁੰਦਾ, ਜਾਂ ਉਹ ਇਹ ਧਿਆਨ 'ਚ ਰੱਖਦੇ ਰੱਖਦਾ ਵੀ ਇਹਦੇ 'ਚ ਅਸਲ ਚਾਹੀਦਾ ਕੀ ਹੈ, ਮੁਨਾਫਾ ਹੁੰਦਾ ਜਾਂ ਨਹੀਂ ਹੁੰਦਾ ਅਗਲਾ ਸਵਾਲ ਹੈ।
ਹੂੰ ਐਗਜ਼ੈਕਟ ਜੀ,
ਉਹ ਚਾਹੀਦਾ ਕੀ ਹੈ 'ਚ ਵੀ ਗਲਤੀ ਹੋ ਸਕਦੀ ਹੈ।
ਉਹ ਮੁਨਾਫੇ ਕਰਕੇ ਵੀ ਗਲਤੀ ਹੋ ਸਕਦੀ ਹੈ, ਪਰ ਮੁਨਾਫੇ ਕਰਕੇ ਜ਼ਿਆਦਾ ਚਾਂਸ ਨੇ ਕਿ ਉਹ ਗੱਪ ਮਾਰਦੇ, ਉਹ ਗਲਤ ਕਹਿ ਦੇ, ਗਲਤ ਬਿਆਨੀ ਕਰਦੇ, ਉਹਨੂੰ ਗਲਤ ਦਿਲਾਸਾ ਦੇ ਦੇ। ਇੱਕ ਤਾਂ ਇਹ ਹੈ ਗਲਤ ਸੂਚਨਾ ਦੇ ਦੇ, ਇੱਕ ਇਹ ਵੱਡਾ ਸਵਾਲ ਹੁੰਦਾ। ਦੂਜਾ ਸਵਾਲ ਇਹ ਹੁੰਦਾ ਹੈ ਵੀ ਜਦ ਕੋਈ ਕਹਿੰਦਾ ਵੀ ਇਹਦਾ ਆਹ ਹੱਲ ਹੈ, ਕੀ ਉਹਦਾ ਕੋਈ ਹੋਰ ਵਿਕਲਪ ਵੀ ਹੈਗਾ? ਜੇ ਕੋਈ ਬਾਕੀ ਵਿਕਲਪਾਂ ਨੂੰ ਰੋਕੇ ਵੀ ਹੋਰ ਤਾਂ ਹੈ ਹੀ ਨਹੀਂ, ਇਹ ਨਹੀਂ ਹੋ ਸਕਦਾ, ਆਹੀ ਕਰਨਾ ਹੈ, ਇਹਦਾ ਮਤਲਬ ਤਾਂ ਕੋਈ ਜ਼ਿਆਦਾ ਹਿੱਤ ਹੈ। ਤੀਜਾ, ਜੇ ਉਹ ਕਹੇ ਨਹੀਂ ਤੁਹਾਨੂੰ ਕਰਨਾ ਹੀ ਪਏਗਾ, ਮਜਬੂਰ ਕਰ ਦੇਵੇ ਵੀ ਜੋ ਹੱਲ ਅਸੀਂ ਕਹਿੰਦੇ ਹਾਂ ਇਹੀ ਕਰਨਾ ਪਏਗਾ, ਤਾਂ ਫਿਰ ਹੋਰ ਵੀ ਸ਼ੰਕੇ ਖੜ੍ਹੇ ਹੋ ਜਾਂਦੇ ਨੇ।
ਇਹੀ ਹੈ।
ਉਹ ਜਿੱਥੇ ਤਾਕਤ ਦੀ ਵਰਤੋਂ ਕਰੇ, ਉਹ ਤਾਕਤ ਸਿਆਸੀ ਤਾਕਤ ਹੋਵੇ, ਉਹ ਰਾਜਸੀ ਤਾਕਤ ਹੋਵੇ, ਉਹ ਵੈਸੇ ਡੰਡੇ ਦੀ ਤਾਕਤ ਹੋਵੇ, ਕੁੱਟ ਕੇ ਵੀ ਤਾਂ ਲੋਕ ਕਰਾਉਂਦੇ ਰਹੇ ਨੇ।
ਐਗਜ਼ੈਕਟਲੀ।
ਸੋ ਇਸ ਕਰਕੇ ਇਸ ਨੂੰ ਅਸੀਂ ਫਿਰ ਸ਼ੰਕੇ ਹੋ ਜਾਂਦੇ ਨੇ। ਹੁਣ ਜਦ ਕਰੋਨਾ ਫੈਲਿਆ, ਕਰੋਨਾ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਰੀ ਮੈਡੀਕਲ ਵਰਲਡ ਨੂੰ ਇਹਦਾ ਕੁਝ ਨਹੀਂ ਪਤਾ ਸੀ। ਕਰੋਨਾ ਨਾਮ ਦਾ ਵਾਇਰਸ ਪਹਿਲਾਂ ਹੀ ਸੀ ਇੱਥੇ, ਪਰ ਇਹ ਜਿਹੜਾ ਨਵਾਂ ਕਰੋਨਾ, ਨਿਊ ਕਰੋਨਾ ਕਹਿੰਦੇ ਨੇ, ਨਵਾਂ ਕਰੋਨਾ, ਇਹ ਜਿਹੜਾ ਆਪਦਾ ਰੂਪ ਬਦਲ ਕੇ ਆਇਆ, ਇਹਦੇ ਬਾਰੇ ਕੋਈ ਗਿਆਨ ਨਹੀਂ ਸੀ। ਇਹ ਪਹਿਲਾਂ ਚੀਨ 'ਚ ਫੈਲਿਆ, ਵੁਹਾਨ 'ਚ, ਉੱਥੋਂ ਇੱਕ ਇੱਥੇ ਇੰਡੀਆ 'ਚ ਲੜਕੀ ਆਈ, ਕੇਰਲਾ 'ਚ ਮੈਡੀਕਲ ਕਾਲਜ 'ਚ ਪੜ੍ਹਦੀ ਸੀ, ਉੱਥੇ ਉਹਨੂੰ ਹੋਇਆ ਉਹਦੀ।
ਜੀ
ਸੋ ਇਹ ਜਿਹੜਾ ਕਰੋਨਾ ਫੈਲਿਆ, ਉੱਤੇ ਉਸ ਵਕਤ ਰੌਲਾ ਪਿਆ ਜੀ ਚੀਨ ਨੇ ਫੈਲਾਤਾ ਜੀ, ਇਹ ਅਮਰੀਕਾ ਨੇ ਫੈਲਾਤਾ ਜੀ, ਇਹ ਜਾਣਬੁੱਝ ਕੇ ਫੈਲਾਇਆ ਜੀ, ਇਹ ਜੈਵਿਕ ਜੰਗ ਦੇ ਵਾਸਤੇ ਫੈਲਾਇਆ ਗਿਆ, ਇਹ ਬੜਾ ਕੁਛ ਹੁੰਦਾ ਰਿਹਾ।
ਜੈਵਿਕ ਹਥਿਆਰ ਹੈ। ਹਾਂਜੀ ਹਾਂਜੀ।
ਪਰ ਉਹਦੇ ਵੇਲੇ ਉਦੋਂ ਸਵਾਲ ਇਹ ਸੀ ਵੀ ਇਹ ਜਿਹਨੇ ਫੈਲਾਇਆ ਨਾ ਫੈਲਾਇਆ, ਜੈਵਿਕ ਜੰਗ 'ਚ ਫੈਲਾਇਆ, ਫੈਲ ਤਾਂ ਗਿਆ ਨਾ, ਫੈਲ ਗਏ ਤਾਂ ਮੌਤਾਂ ਹੋ ਰਹੀਆਂ ਨੇ। ਫਿਰ ਉਹਦਾ ਤਾਂ ਹੁਣ ਜੇ ਹੋ ਗਿਆ, ਐਕਸੀਡੈਂਟ ਹੋ ਗਿਆ, ਉਹ ਜਾਣ ਕੇ ਕਰਿਆ, ਗਲਤੀ ਨਾਲ ਹੋ ਗਿਆ, ਪਰ ਉਹ ਜਿਹਦੇ ਸੱਟ ਲੱਗੀ ਉਹਦਾ ਤਾਂ ਇਲਾਜ ਕਰਨਾ ਹੀ ਪਏਗਾ।
ਬਿਲਕੁਲ।
ਸੋ ਜਦ ਕਰੋਨਾ ਨਾਲ ਮੌਤਾਂ ਹੋਣ ਲੱਗੀਆਂ, ਪੂਰੀ ਦੁਨੀਆ 'ਚ ਹੋ ਰਹੀਆਂ ਸੀ, ਤੇ ਇਹਦਾ ਇਲਾਜ ਤਾਂ ਕਰਨਾ ਹੀ ਸੀ। ਤੋ ਸਰਕਾਰਾਂ ਨੇ ਉਹਦੇ ਵਿੱਚ ਆਪਦਾ ਤੌਰ ਤਰੀਕਾ ਵੀ ਲੱਭਣਾ ਸੀ, ਡਬਲਯੂ ਐਚ ਓ ਦੇ ਨਾਲ ਲੈ ਕੇ ਸੰਸਾਰ ਸਿਹਤ ਨਾਲ ਸੰਸਥਾ ਨਾਲ ਲੱਭਿਆ, ਸਾਰਿਆਂ 'ਤੇ ਪ੍ਰੈਸ਼ਰ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਤੇ ਪਰ ਉਹਨੂੰ ਹੈਂਡਲ ਕਰਨ ਦੇ ਜਿਹੜੇ ਵਿਗਿਆਨਕ ਤਰੀਕੇ ਸਾਹਮਣੇ ਆ ਗਏ, ਉਹ ਛੱਡੇ ਗਏ। ਮੁਕੱਦਮਾ ਪਾਤਾ, ਮੁਕੱਦਮਾ ਪਾਤਾ ਕੰਪਨੀ ਨੇ ਉੱਥੇ, ਇੱਥੇ ਤਾਂ ਕਿਹਾ ਵੀ ਕੋਈ ਅਸਰ ਨਹੀਂ ਹੈ, ਆਹ ਛੋਟੇ ਮੋਟੇ ਅਸਰ ਨੇ। ਉੱਥੇ ਕਿਹਾ ਰੇਅਰੈਸਟ ਆਫ ਰੇਅਰ ਅਸਰ ਹੁੰਦੇ ਨੇ ਪਹਿਲਾਂ, ਕਿਉਂਕਿ ਬਿਲਕੁਲ ਝੂਠ ਨਹੀਂ ਬੋਲ ਸਕਦੇ, ਰੇਅਰ ਕਦੀ ਨਾ ਕਦੀ ਹਵਾ ਸਮਾਨ ਹੁੰਦਾ।
ਬਿਲਕੁਲ।
ਫਿਰ ਜਦ ਇਹ ਜਿਨ੍ਹਾਂ ਨੇ ਉੱਥੇ ਮਦਈ ਨੇ ਸਾਬਤ ਕਰਤਾ, ਮਦਈ ਦੇ ਵਕੀਲਾਂ ਨੇ, ਵੀ ਇਹ ਤੁਹਾਡੇ ਟੀਕੇ ਦੇ ਨਾਲ ਹੋਇਆ ਇਹਦੇ ਜਿਹੜਾ ਇਹ ਬ੍ਰੇਨ ਹੈਮਰੇਜ ਹੋਇਆ, ਤੇ ਫਿਰ ਉਹਨੇ ਕਿਹਾ ਹਾਂ ਹੋ ਜਾਂਦਾ ਇਹ, ਪਰ ਇਹ ਰੇਅਰ ਹੈ। ਹੁਣ ਰੇਅਰੈਸਟ ਤੋਂ ਰੇਅਰ 'ਤੇ ਆ ਗਏ। ਪਹਿਲਾਂ ਤਾਂ ਕਦੇ ਕਦੇ ਹੁੰਦਾ ਸੀ, ਹੁਣ ਕਹਿੰਦਾ ਕਦੇ ਕਦੇ ਹੋ ਜਾਂਦਾ। ਬਹੁਤ ਫਰਕ ਹੈ ਇਹ ਦੋਹਾਂ 'ਚ।
ਫਰਕ ਹੈ ਇਸ ਚੀਜ਼ 'ਚ।
ਉਹਦੇ 'ਚ ਉਹਨਾਂ ਨੇ ਆਖਿਆ ਵੀ ਇਹ ਟੀ ਟੀ ਐਸ ਹੁੰਦਾ, ਮੰਨਿਆ।
ਹੂੰ।
ਹੁਣ ਟੀ ਟੀ ਐਸ ਦਾ ਲੋਕਾਂ ਨੂੰ ਨਹੀਂ ਪਤਾ ਕੀ ਹੈ।
ਬਿਲਕੁਲ।
ਟੀ ਦਾ, ਪਹਿਲੀ ਟੀ ਦਾ ਮਤਲਬ ਥਰੰਬੋਸਿਸ, ਥਰੰਬੋਸਿਸ ਦਾ ਮਤਲਬ ਖੂਨ ਦਾ ਕਤਲਾ ਜੰਮ ਜਾਣਾ ਖੂਨ ਦੀਆਂ ਨਾਲੀਆਂ 'ਚ।
ਹੂੰ।
ਨਾਲੀਆਂ 'ਚ ਖੂਨ ਤਾਂ ਨਾਰਮਲੀ ਜੰਮਦਾ ਨਹੀਂ, ਪਰ ਜੇ ਖੂਨ ਜੰਮ ਗਿਆ ਉਹ ਕਿਤੇ ਗੜਬੜ ਹੈ, ਤੇ ਉਹ ਖੂਨ ਜੰਮਣ ਨੂੰ ਥਰੰਬੋਸਿਸ ਕਹਿੰਦੇ ਆ।
ਪ੍ਰੋਬਲਮ ਹੈ, ਹਾਂਜੀ।
ਫਿਰ ਉਸ ਤੋਂ ਅਗਲਾ ਦੂਜਾ ਹੈਗਾ ਥ੍ਰੰਬੋਸਾਈਟੋਪੀਨੀਆ, ਅਗਲੀ ਟੀ ਹੈ ਜਿਹੜੀ। ਥ੍ਰੰਬੋਸਾਈਟੋਪੀਨੀਆ ਕੀ ਹੈ? ਆਮ ਲੋਕਾਂ ਨੂੰ ਤੁਸੀਂ ਵੀ ਸੁਣਿਆ ਹੋ ਰੋਜ਼ ਕਿ ਉਹ ਕਹਿੰਦੇ ਜੀ ਮੇਰੇ ਸੈੱਲ ਘੱਟ ਗਏ, ਡੇਂਗੂ ਹੋ ਗਿਆ, ਮੇਰੇ ਸੈੱਲ ਘੱਟ ਗਏ।
ਹਾਂਜੀ। ਹੂੰ ਹੂੰ ਹੂੰ
ਆਮ ਹੀ ਚੱਲਦਾ ਆਮ, ਇਹ ਤਾਂ ਹੁਣ ਆਮ ਅਨਪੜ੍ਹਾਂ ਨੂੰ ਪਤਾ ਵੀ ਸੈੱਲ ਘੱਟ ਗਏ ਜੀ, ਨਾਰਮਲ ਗੱਲ ਹੈ।
ਨਾਰਮਲ ਸੈੱਲ ਘੱਟ ਗਏ।
ਉਹ ਸੈੱਲ ਪਲੇਟਲੈਟ ਹੁੰਦੇ ਨੇ, ਉਹ ਹੁੰਦੇ ਨੇ ਡੇਢ ਲੱਖ ਤੋਂ ਲੈ ਕੇ ਪੰਜ ਲੱਖ ਤੱਕ, ਕਈ ਲੈਬੋਰਟਰੀਆਂ ਅੱਜ ਕੱਲ੍ਹ ਸਾਢੇ ਚਾਰ ਲੱਖ ਦੀ ਨੋਰਮ ਵੀ ਦਿੰਦੀਆਂ ਨੇ।
ਹੂੰ
ਉਹ ਜਦ ਘੱਟ ਜਾਂਦੇ ਨੇ, ਉਹ ਸੈੱਲ ਨੇ ਜਿਹੜੇ ਖੂਨ ਨੂੰ ਜਮਾਉਣ ਦਾ ਕੰਮ ਕਰਦੇ ਨੇ। ਜਦ ਆਪਣੇ ਸੱਟ ਲੱਗਦੇ, ਖੂਨ ਆਪਾਂ ਨਾ ਵੀ ਕੁਛ ਕਰੀਏ ਆਪੇ ਜੰਮ ਜਾਂਦਾ ਥੋੜ੍ਹੀ ਦੇਰ ਬਾਅਦ, ਅਤੇ ਉਹ ਜਮਾਉਣ ਦਾ ਕੰਮ ਕਰਦੇ ਨੇ, ਕਿਉਂਕਿ ਉੱਥੇ ਅੰਦਰ ਹੀ ਜੰਮ ਗਿਆ, ਉਹ ਸਾਰੇ ਸੈੱਲ ਉੱਥੇ ਕੰਜ਼ਿਊਮ ਹੋ ਗਏ।
ਹੂੰ ਹਾਂਜੀ।
ਜੇ ਰੋਟੀਆਂ ਇੱਕ ਕੋਈ ਹੋਰ ਹੀ ਹਾਥੀ, ਜੇ ਕੋਈ ਜਾਨਵਰ ਖਾ ਜੇ ਸਾਰੀਆਂ ਰੋਟੀਆਂ, ਕੁੱਤਾ ਖਾ ਜੇ, ਫਿਰ ਬੰਦਿਆਂ ਨੂੰ ਕਿੱਥੋਂ ਮਿਲਣੀਆਂ ਨੇ?
ਐਗਜ਼ੈਕਟਲੀ। ਐਗਜ਼ੈਕਟਲੀ।
ਉਹ ਜਦ ਸਾਰੇ ਦੇ ਸਾਰੇ ਸੈੱਲ ਉੱਥੇ ਕੰਜ਼ਿਊਮ ਹੋ ਗਏ ਤਾਂ ਖੂਨ ਦੇ ਵਿੱਚੋਂ ਸੈੱਲ ਘੱਟ ਗਏ। ਉਹ ਜੇ ਖੂਨ ਹੁਣ ਵਗਣ ਲੱਗ ਗਿਆ ਕਿਤੇ ਮਾੜਾ ਮੋਟਾ, ਉਹ ਜੰਮਦਾ ਨਹੀਂ ਆ।
ਉਹ ਜੰਮਦਾ ਨਹੀਂ ਹੈ।
ਇਹ ਹੈਮਰੇਜ ਤਾਂ ਹੋਈ। ਕਈ ਡਾਕਟਰ ਕਹਿੰਦੇ ਨੇ ਕਿ ਜੀ ਇਹ ਵੈਕਸੀਨ ਹੈਮਰੇਜ ਨਹੀਂ ਕਰਦਾ। ਸੱਚ ਹੈ, ਇਹ ਵੈਕਸੀਨ ਹੈਮਰੇਜ ਨਹੀਂ ਕਰਦਾ, ਪਰ ਵੈਕਸੀਨ ਕਰਕੇ ਹੈਮਰੇਜ ਕਿਉਂ ਹੋਇਆ?
ਹੂੰ ਪਰ
ਕਿਉਂਕਿ ਉਹ ਜਿਹੜੀ ਖੂਨ ਦੀ ਨਾਲੀ ਮਾੜੀ ਮੋਟੀ ਕਿਤੋਂ ਜਰਬ ਆਈ ਹੋਈ ਹੈ, ਘਸੀ ਹੋਈ ਹੈ, ਉਹਦੇ ਵਿੱਚੋਂ ਦੀ ਖੂਨ ਸਿਮ ਗਿਆ ਬਾਹਰ। ਉਹ ਸਿਮਿਆ ਹੋਇਆ ਖੂਨ ਜੰਮ ਨਹੀਂ ਰਿਹਾ।
ਹੂੰ
ਹੋਇਆ ਤੇ ਵੈਕਸੀਨ ਕਰਕੇ ਨਾ।
ਮਤਲਬ ਕੰਨ ਇਧਰੋਂ ਨਹੀਂ ਫੜਨਾ, ਕੰਨ ਪਿੱਛੋਂ ਫੜਨਾ ਹੈ।
ਹਾਂ, ਉਹ ਕਹਿੰਦੇ ਨਹੀਂ ਜੀ ਇਹਦੇ ਨਾਲ ਜੰਮਦਾ। ਮੈਂ ਕਹਿੰਦਾ ਵੀ ਜੇ ਉਹ ਇਹਦੇ ਕਰਕੇ ਉੱਥੇ ਖੂਨ 'ਚ ਸੈੱਲ ਘੱਟ ਗਏ, ਉਹ ਖੂਨ ਲੀਕ ਕਰਕੇ ਪਹਿਲਾਂ ਜੰਮ ਜਾਂਦਾ ਸੀ, ਹੈਮਰੇਜ ਹੁੰਦਾ ਹੀ ਨਹੀਂ ਸੀ।
ਹੂੰ
ਬ੍ਰੇਨ ਹੈਮਰੇਜ ਹੋਇਆ ਹੀ ਤਾਂ ਹੈ ਕਿ ਉਹ ਬੰਦ ਨਹੀਂ ਹੋਇਆ ਖੂਨ, ਉਹ ਵਗੀ ਗਿਆ, ਵਗੀ ਗਿਆ, ਫਿਰ ਚਿੱਕੜ ਹੋ ਗਿਆ ਉੱਥੇ, ਫਿਰ ਉਹਨੇ ਮਾਰਤਾ ਬੰਦੇ ਨੂੰ।
ਬੰਦ ਨਹੀਂ ਹੋਇਆ।
ਸੋ ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਐਕਸਪਲੇਨੇਸ਼ਨਾਂ ਨੇ, ਇੱਕ ਗੁਰੂ ਗ੍ਰੰਥ ਸਾਹਿਬ 'ਚ ਉਦਾਹਰਨ ਹੈ, ਬਾਬਾ ਨਾਨਕ ਨੇ ਕਿਹਾ, ਕਾਜੀ ਹੋਏ ਬਹੇ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਕਹਿੰਦੇ ਵੀ ਕਾਜੀ ਹੋ ਕੇ ਵੱਡਾ ਫੈਸਲਾ ਕਰਦਾ, ਉੱਤੇ ਕਹਿੰਦਾ ਮੈਂ ਤਾਂ ਰੱਬ ਦਾ ਨਾਂ ਲੈ ਕੇ ਸਹੁੰ ਚੁਕਾਉਂਦੇ ਨੇ ਨਾ, ਰੱਬ ਦਾ ਨਾਂ ਲੈ ਕੇ ਫੈਸਲਾ, ਕਹਿੰਦਾ ਫੈਸਲਾ ਕਿਸੇ ਆਪਦੇ ਹਿੱਤ ਵਾਸਤੇ ਕਰ ਦਿੰਦਾ, ਜਦ ਕੋਈ ਪੁੱਛਦਾ ਤਾਂ ਗਲਤ ਕਿਉਂ ਕਰਦਾ, ਕਹਿੰਦਾ ਨਹੀਂ ਨਹੀਂ ਨਹੀਂ, ਉਹ ਕਾਨੂੰਨ ਸੁਣਾਉਣ ਲੱਗ ਜਾਂਦਾ,
ਕਾਨੂੰਨ ਸੁਣਾਉਣਾ। ਹੂੰ
ਪੜ੍ਹ ਸੁਣਾਏ, ਕਿਤਾਬ ਪੜ੍ਹ ਕੇ ਸੁਣਾਉਣ ਲੱਗ ਜਾਂਦਾ।
ਹੂੰ
ਸੋ ਇਹੀ ਕੁਝ ਡਾਕਟਰ ਕਰਨ ਲੱਗੇ ਵੀ ਨਹੀਂ ਜੀ ਉਹ ਆਏ ਵੀ ਭਾਈ ਉਹ ਪਤਲਾ ਹੀ ਤਾਂ ਹੋਇਆ ਜਦ ਜਦ ਪਤਲਾ ਹੋ ਗਿਆ, ਲੀਕ ਕਰ ਗਿਆ ਤੇ ਹੋ ਗਿਆ ਇੱਕ।
ਹੂੰ
ਹੁਣ ਉਹਦਾ ਕੰਪਨਸੇਸ਼ਨ ਨਹੀਂ ਪਈ, ਕੰਪਨੀ ਨੂੰ ਮੰਨਣਾ ਪਿਆ। ਪਹਿਲਾਂ ਕੰਪਨੀ ਨਹੀਂ ਮੰਨ ਰਹੀ ਸੀ ਉੱਥੇ, ਫਿਰ ਮੰਨਣਾ ਪਿਆ ਅਦਾਲਤ 'ਚ।
ਮੰਨ ਨਹੀਂ ਰਹੇ ਸੀ।
ਪਹਿਲਾਂ ਅਦਾਲਤ 'ਚ ਵੀ ਨਹੀਂ ਮੰਨ ਰਹੀ ਸੀ, ਮੈਂ ਇਹ ਗੱਲ ਸਟ੍ਰੈਸ ਕਰਨਾ ਚਾਹੁੰਦਾ। ਫਿਰ ਅਦਾਲਤ 'ਚ ਮੰਨਣਾ ਪਿਆ ਜਦ ਪੁਖਤਾ ਸਬੂਤ ਆ ਗਏ। ਜਿਵੇਂ ਕੋਈ ਕਾਤਲ ਹੋਵੇ ਨਾ, ਪਹਿਲਾਂ ਤਾਂ ਉਹ ਇਹੀ ਕਹਿੰਦਾ ਮੈਂ ਨਹੀਂ ਕਰਿਆ ਜੀ ਕਤਲ, ਜਦ ਪੁਖਤਾ ਸਬੂਤ ਹੁੰਦਾ ਫਿਰ ਹੀ ਫਾਂਸੀ ਹੁੰਦੀ ਆ ਜਾਂ ਵੀਹ ਸਾਲ ਦੀ ਹੁੰਦੀ ਆ।
ਜੀ।
ਸੋ ਉਹ ਪਤਾ ਲੱਗ ਗਿਆ, ਉਹਦੇ 'ਚ ਉਹਨਾਂ ਜੁਰਮਾਨਾ ਹੋਇਆ ਜੋ ਵੀ, ਉਹਦਾ ਪੈ ਗਿਆ ਰੌਲਾ। ਹੁਣ ਰੌਲਾ ਪੈਣ ਨਾਲ ਸਾਰੀ ਦੁਨੀਆ ਦੇ ਵਿੱਚ ਗੱਲ ਆ ਗਈ। ਇੰਡੀਆ 'ਚ ਤਾਂ ਵੈਸੇ ਵੀ ਫੰਗਾਂ ਦੀਆਂ ਡਾਰਾਂ ਬਣਦੀਆਂ ਨੇ, ਇੰਡੀਆ ਦਾ ਤਾਂ ਕੋਈ ਹਿਸਾਬ ਹੀ ਨਹੀਂ, ਕਿਉਂਕਿ ਇੱਥੇ ਤਾਂ ਸਾਰੇ ਵੱਡੇ ਤੋਂ ਵੱਡੇ ਹੁਕਮਰਾਨ ਜੋ ਮਰਜ਼ੀ ਬੋਲ ਦਿੰਦੇ ਨੇ, ਕਦੇ ਦੇਖਦੀ ਨਹੀਂ ਵੀ ਇਹ ਸੱਚ ਵੀ ਹੈ ਕਿ ਨਹੀਂ, ਹੋਰ ਹੀ ਕੁਝ ਬੋਲ ਦਿੰਦੇ ਨੇ ਜਿਹੜਾ ਤੱਥ ਵੀ ਨਹੀਂ ਹੁੰਦਾ।
ਹੂੰ ਹੁਣ ਜਿਹੜੀ ਬਿਲਕੁਲ ਬਿਲਕੁਲ, ਹੁਣ ਹੁਣ ਜੇ ਆਪਾਂ ਭਾਰਤ ਦੇ ਆਬਾਦੀ ਦੀ ਗੱਲ ਕੀਤੀ ਜਾਵੇ, ਭਾਰਤ ਦੀ ਆਬਾਦੀ ਦੀ ਗੱਲ ਕਰੀਏ ਤੇ ਹੁਣ ਜਿਹਨਾਂ ਉਹਨਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਸਾਰੇ ਸੰਸ਼ੇ ਹੈਗੇ, ਉਹਨਾਂ ਨੂੰ ਲੈ ਕੇ ਆਪਾਂ ਮਤਲਬ ਉਹਨਾਂ ਨੂੰ ਅਗਰ ਆਪਾਂ ਕੁਝ ਸਮਝਾਉਣਾ ਹੋਵੇ ਤੇ ਕਿਵੇਂ ਉਹਨਾਂ ਨੂੰ ਗੱਲ ਕਰਾਂਗੇ?
ਹਾਂ, ਮੈਂ ਮੈਂ ਆਉਣਾ ਮੈਂ ਆਉਣਾ ਪਹਿਲਾਂ ਤਾਂ ਇਹ ਸੋਚੀਏ ਵੀ ਸ਼ੰਕੇ ਕਿਉਂ ਨੇ।
ਹੂੰ
ਫਿਰ ਸ਼ੰਕੇ ਕੀ ਨੇ, ਫਿਰ ਸ਼ੰਕੇ ਕਿਵੇਂ ਹੱਲ ਕਰੀਏ। ਤਿੰਨ ਗੱਲਾਂ ਹੋ ਗਈਆਂ ਨਾ। ਹੁਣ ਸ਼ੰਕੇ ਕਿਉਂ ਨੇ? ਬਾਕੀ ਦੁਨੀਆ 'ਚ ਇਹ ਭੈ ਨਹੀਂ ਪੈਦਾ ਹੋਇਆ, ਕਿਉਂਕਿ ਬਾਕੀ ਦੁਨੀਆ ਪਹਿਲਾਂ ਹੀ ਆਜ਼ਾਦੀ ਸੀ, ਲਵਾਓ ਨਾ ਲਵਾਓ ਜੋ।
ਨਾ ਲਗਵਾਓ, ਬਿਲਕੁਲ।
ਇੱਥੇ ਭੈ ਪੈਦਾ ਕਿਉਂ ਹੋ ਗਿਆ? ਇੱਥੇ ਸ਼ੰਕੇ ਜ਼ਿਆਦਾ ਪੈਦਾ ਕਿਉਂ ਹੋ ਗਏ? ਜਿੰਨਾ ਚਿਰ ਤੁਸੀਂ ਕਿਸੇ ਬੁੱਕਲ 'ਚ ਗੁੜ ਭੰਨਣਾ ਕਹਿੰਦੇ ਅਸੀਂ ਪੰਜਾਬੀ 'ਚ, ਜਿੰਨਾ ਚਿਰ ਤੁਸੀਂ ਗੁਪਤ ਰੱਖੋਗੇ ਤਾਂ ਲੋਕਾਂ ਨੂੰ ਸ਼ੰਕੇ ਪੈਦਾ ਹੋਣਗੇ ਵੀ ਨਹੀਂ ਜੀ ਆਏਂ ਆ ਜੀ, ਇਹ ਆਏਂ ਨਾ ਹੋ ਜੇ ਜੀ, ਫਲਾਣਾ ਨਾ ਹੋ ਜੇ ਜੀ।
ਹੂੰ
ਸੋ ਸ਼ੰਕੇ ਇਸ ਕਰਕੇ ਪੈਦਾ ਹੋ ਗਏ ਕਿ ਜੀ ਇੱਕ ਤਾਂ ਤੁਸੀਂ ਪਹਿਲਾਂ ਧੱਕੇ ਨਾਲ ਸਾਨੂੰ ਲਵਾਇਆ, ਬਹੁਤ ਸਾਰੇ ਲੋਕ ਲਵਾਉਣਾ ਨਹੀਂ ਚਾਹੁੰਦੇ ਸੀ, ਫਿਰ ਵੀ ਤੁਹਾਨੂੰ ਉਹਨਾਂ ਨੂੰ ਲਵਾਉਣਾ ਪਿਆ।
ਹੂੰ
ਫਿਰ ਦੂਜਾ ਤੁਸੀਂ ਜਿਹੜੀ ਦਵਾਈ ਮਾੜੀ ਆਈ ਉਹਦੇ 'ਤੇ ਤੁਸੀਂ ਕੁਛ ਨਹੀਂ ਕਰਿਆ। ਫਿਰ ਤੁਸੀਂ ਇੱਕ ਗੈਰ ਵਿਗਿਆਨਕ ਤਰੀਕਾ ਵਰਤਦੇ ਰਹੇ ਵੀ ਥਾਲੀਆਂ ਖੜਕਾ ਲਓ ਜੀ, ਤੁਸੀਂ ਲਾਈਟ ਬੰਦ ਕਰ ਦਿਓ ਜੀ, ਤੁਸੀਂ ਕਲਸ਼ ਯਾਤਰਾ ਕਰ ਲਓ ਜੀ, ਤੁਸੀਂ ਗੋਬਰ ਮਲ ਲਓ ਜੀ, ਤੁਸੀਂ ਕੋਰੋਨਲ ਖਾ ਲਓ।
ਹੂੰ
ਕੋਰੋਨਲ ਦੇ ਉੱਤੇ ਬਿਲਕੁਲ ਰਾਮਦੇਵ ਨੇ ਬਿਲਕੁਲ ਗਲਤ ਬਿਆਨੀ ਕਰ ਦਿੱਤੀ ਔਰ ਸਰਕਾਰ ਨੇ ਉਹਨੂੰ ਕੁਛ ਨਹੀਂ ਕਿਹਾ। ਉਹ ਕਹਿੰਦਾ ਜੀ ਇਹ ਤਾਂ ਟੈਸਟ ਕਰਿਆ, ਟੈਸਟ ਕਰਿਆ ਕੁਆਰੰਟਾਈਨ ਬੰਦਿਆਂ 'ਤੇ, ਕੁਆਰੰਟਾਈਨ ਦਾ ਮਤਲਬ ਉਹਨੂੰ ਤਾਂ ਕਰੋਨਾ ਹੈ ਹੀ ਨਹੀਂ, ਅਤੇ ਉਹ ਕਹਿੰਦਾ ਮੈਂ ਇਹਦੇ ਨਾਲ ਕਰੋਨਾ ਰੁਕਦਾ, ਉਹ ਪਤਾ ਨਹੀਂ ਕਿੰਨਾ ਪੈਸਾ ਬਣਾ ਗਿਆ।
ਹੂੰ ਹੈ ਹੀ ਨਹੀਂ ਉਹਨੂੰ। ਬਿਲਕੁਲ
ਸੋ ਉਹ ਲੋਕਾਂ ਨੂੰ ਪੈ ਗਏ ਸ਼ੰਕੇ।
ਬਿਲਕੁਲ। ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕਿ ਸ਼ੰਕੇ ਜਿਹੜੇ ਪੈਦਾ ਹੋਏ ਤੇ ਕਿਉਂ ਪੈਦਾ ਹੋਏ, ਰੀਜ਼ਨ ਵੀ ਤੁਸੀਂ ਦੱਸਿਆ ਕਿਉਂਕਿ ਇੱਥੇ ਡੰਡਾ ਵੀ ਜ਼ਿਆਦਾ ਦਿੱਤਾ ਗਿਆ ਸੀਗਾ। ਹੁਣ ਦੇਖੋ, ਸਵਾਲ ਫਿਰ ਉੱਥੇ ਆਇਆ ਕਿਉਂਕਿ ਜਦੋਂ ਹੁਣ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਗਈ ਹੈ, ਉਹਦੇ ਵਿੱਚ ਹੁਣ ਇਹ ਕਹਿ ਦਿੱਤਾ ਗਿਆ ਹੈ, ਕਿਉਂਕਿ ਜਿਨ੍ਹਾਂ ਨੇ ਪਟੀਸ਼ਨ ਪਾਈ ਸੀ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਜ਼ਿੰਮੇਵਾਰੀ ਲਵੇ, ਕਿਉਂਕਿ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ ਵੈਕਸੀਨੇਸ਼ਨ ਤੋਂ ਬਾਅਦ ਜਿਨ੍ਹਾਂ ਦੀ ਵੀ ਡੈਥਸ ਹੋਈਆਂ ਨੇ। ਪਰ ਹੁਣ ਇਹ ਕਹਿ ਦਿੱਤਾ ਗਿਆ, ਕਹਿੰਦੇ ਕਿ ਸਰਕਾਰ ਨੂੰ ਤੁਸੀਂ ਇਸ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਸਰਕਾਰ ਇਸ ਦੇ ਜ਼ਿੰਮੇਵਾਰ ਨਹੀਂ ਹੈ ਜੇ ਵੈਕਸੀਨੇਸ਼ਨ ਤੋਂ ਬਾਅਦ ਕਿਸੇ ਡੈਥ ਹੁੰਦੀ ਹੈ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਜਿਹੜਾ ਉਹਦੇ ਸਾਈਡ ਇਫੈਕਟਸ ਆ ਜਾਂ ਉਹਦੇ ਬਾਰੇ ਜਾਣਕਾਰੀ ਜਨਤਕ ਕੀਤੀ ਹੋਈ ਹੈ। ਸੋ ਇਸ ਕਰਕੇ ਸਰਕਾਰ ਇਹਦੇ ਲਈ ਜ਼ਿੰਮੇਵਾਰ ਨਹੀਂ ਹੈ। ਫਿਰ ਸਵਾਲ ਫਿਰ ਉੱਥੇ ਆ ਜਾਂਦਾ ਹੈ, ਜੇ ਸਰਕਾਰ ਨੇ ਜ਼ਿੰਮੇਵਾਰੀ ਨਹੀਂ ਲੈਣੀ ਸੀਗੀ, ਕਿ ਸਰਕਾਰ ਨੇ ਕੋਈ ਜ਼ਬਰਦਸਤੀ ਨਹੀਂ ਕੀਤੀ ਹੈ, ਫਿਰ ਬਾਕੀ ਚੀਜ਼ਾਂ ਤੇ ਜੋ ਇੰਨਾ ਰੈਸਟ੍ਰਿਕਸ਼ਨਸ ਲਗਾਈਆਂ ਗਈਆਂ ਸੀ, ਤੁਸੀਂ ਕੁਝ ਨਹੀਂ ਕਰ ਸਕਦੇ, ਕਿਤੇ ਜਾ ਨਹੀਂ ਸਕਦੇ, ਆ ਨਹੀਂ ਸਕਦੇ, ਜੌਬ ਨਹੀਂ ਅਪਲਾਈ ਕਰ ਸਕਦੇ, ਜੇ ਕਿਤੇ ਵੀ ਜਾਣਾ ਤੁਸੀਂ ਤੁਹਾਨੂੰ ਸਰਟੀਫਿਕੇਟ ਦਿਖਾਉਣਾ ਪੈਣਾ ਹੈ। ਫਿਰ ਕੰਨ ਉਹ ਵੀ ਫਿਰ ਤੁਹਾਡੀ ਗੱਲ ਆ ਗਈ ਕਿ ਕੰਨ ਇੱਧਰੋਂ ਨਹੀਂ ਫੜਨਾ ਤੇ ਉੱਧਰੋਂ ਫੜਨਾ, ਪਰ ਹੁਣ ਇੱਥੇ ਹੁਣ ਸਰਕਾਰ ਨੇ ਆਪਣਾ ਪੱਲਾ ਵੀ ਝਾੜ ਲਿਆ।
ਨਹੀਂ ਨਹੀਂ ਸਰਕਾਰ ਦਾ ਪੱਲਾ ਝਾੜਨ ਕਿ ਸਰਕਾਰ ਨੇ ਤਾਂ ਇਸੇ ਦੇ ਵਿੱਚ ਹੀ ਪੀਐਮ ਕੇਅਰ ਫੰਡ ਬਣਾਇਆ। ਕਹਿੰਦੇ ਜੀ ਨਾ ਤਾਂ ਤੁਸੀਂ ਉਹਦਾ ਆਰ ਟੀ ਆਈ ਚ ਲੈ ਸਕਦੇ ਹੋ, ਨਾ ਉਹਦੀ ਕੈਗ ਨੇ ਆਡਿਟ ਕਰਨੀ ਹੈ। ਉਹਦੇ ਵਿੱਚ ਵੈਂਟੀਲੇਟਰ ਖਰੀਦੇ ਗਏ ਗੁਜਰਾਤ ਚੋਂ, ਉਹ ਵੈਂਟੀਲੇਟਰ ਦੇ ਵਿੱਚ ਨਾ ਤਾਂ ਆਕਸੀਜਨ ਮਾਪਕ ਜੰਤਰ ਸੀ, ਨਾ ਉਹਦੇ 'ਚ ਉਹਨੂੰ ਸਿੱਲ ਦੇਣ ਵਾਲਾ ਜੰਤਰ ਸੀ, ਸਿੱਲ ਮਾਪਕ ਸੀਗਾ।
ਹੂੰ
ਇੱਥੇ ਦੋ ਸੌ ਵੈਂਟੀ ਉੱਥੋਂ ਦੀ ਉਹਨਾਂ ਦੇ ਡਾਕਟਰਾਂ ਦੀ ਰਿਪੋਰਟ ਸੀਗੀ, ਮੇਰੇ ਕੋਲ ਪਈਆਂ ਨੇ ਸਾਰੀਆਂ। ਫਿਰ ਉੱਥੋਂ ਦੀ ਸੈਕਟਰੀ ਨੇ, ਹੈਲਥ ਸੈਕਟਰੀ ਨੇ ਗੁਜਰਾਤ ਦੀ ਨੇ ਕਿਹਾ ਨਹੀਂ ਨਹੀਂ ਅਸੀਂ ਇਹਨੂੰ ਠੀਕ ਕਰਾ ਕੇ ਦੇਵਾਂਗੇ ਫਲਾਣਾ, ਉਹ ਵੇਚਦੇ ਉੱਦਾਂ ਹੀ। ਇੱਥੇ ਦੋ ਸੌ ਆ ਗਿਆ Punjab 'ਚ। ਮੈਂ Punjab ਦੇ ਡਾਇਰੈਕਟਰ ਜਿਹੜਾ ਪ੍ਰੋਕਿਉਰਮੈਂਟ ਸੀ ਉਹਨੂੰ ਪੁੱਛਿਆ ਵੀ ਤੁਸੀਂ ਇਹ ਲਵਾ ਕਿਉਂ ਨਹੀਂ ਰਹੇ, ਤੁਹਾਡੇ ਕੋਲ ਆ ਤਾਂ ਗਏ। ਉਹ ਕਹਿੰਦਾ ਸਰ ਕੀ ਕਰੀਏ, ਕਹਿੰਦਾ ਇਹਦੇ 'ਚ ਹਿਊਮਿਡੀਫਾਇਰ ਹੈ ਨਹੀਂ, ਪੰਤਾਲੀ ਹਜ਼ਾਰ ਦਾ ਇੱਕ ਆਉਂਦਾ, ਟੈਂਡਰ ਹੁਣੀ ਕਰਿਆ ਅਤੇ ਦੋ ਸੌ ਹਿਊਮਿਡੀਫਾਇਰ ਖਰੀਦਣਾ ਨੱਬੇ ਲੱਖ ਰੁਪਏ ਦਾ, ਉਹ ਹਿਊਮਿਡੀਫਾਇਰ ਆਏਗਾ, ਫਿਰ ਅਸੀਂ ਉਹਨੂੰ ਫਿੱਟ ਕਰਾਂਗੇ, ਫਿਰ ਦੇਖਾਂਗੇ ਠੀਕ ਚੱਲਦਾ ਕਿ ਨਹੀਂ, ਕਿਉਂਕਿ ਮਸ਼ੀਨ 'ਚ ਤੁਸੀਂ ਨਵਾਂ ਪੁਰਜਾ ਫਿੱਟ ਕਰੋ, ਅਤੇ ਕਹਿੰਦਾ ਫਿਰ ਭੇਜਾਂਗੇ।
then ਉਹ ਯੂਜ਼ ਹੋਣਗੇ। ਹੂੰ ਬਿਲਕੁਲ।
ਉਦੋਂ ਨੂੰ ਤਾਂ ਮਤਲਬ ਚੀਜ਼ਾਂ ਲੰਘ ਜਾਣਗੀਆਂ।
ਹੂੰ
ਸੋ ਇਸ ਕਰਕੇ ਇੱਥੋਂ ਇਹ ਸ਼ੰਕੇ ਪੈਦਾ ਹੁੰਦੇ ਨੇ ਵੀ ਤੁਸੀਂ ਦੱਸਦੇ ਨਹੀਂ, ਤੁਸੀਂ ਡਾਟਾ ਹੀ ਨਹੀਂ ਦੱਸਦੇ, ਤੁਸੀਂ ਠੀਕ ਡਾਟਾ ਨਹੀਂ ਦੱਸਦੇ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ। ਉਹਦੇ ਵਿੱਚੋਂ ਇੱਕ ਤਾਂ ਪੈਦਾ ਹੁੰਦਾ।
ਦੂਜਾ ਦੂਜਾ ਇਹ ਸੀ ਕਿ ਵੀ ਤੁਸੀਂ ਵੈਕਸੀਨ ਲਵਾਤਾ, ਸਭ ਕੁਝ ਕਰਤਾ, ਧੱਕੇ ਨਾਲ ਲਵਾਤਾ। ਮੈਨੂੰ ਇਹ ਲੱਗਦਾ ਉਹਦੇ 'ਚ ਹਿੱਤ ਸੀਗੇ। ਕਿਵੇਂ?
ਹੂੰ
ਹਰ ਸਰਟੀਫਿਕੇਟ 'ਤੇ ਪ੍ਰਧਾਨ ਮੰਤਰੀ ਦੀ ਫੋਟੋ ਹੈ, ਹਰ ਵਾਇਲ ਦੇ ਉੱਤੇ ਪ੍ਰਧਾਨ ਮੰਤਰੀ ਦੀ ਫੋਟੋ ਹੈ।
ਬਿਲਕੁਲ।
ਉਹ ਫੋਟੋ ਕਾਹਦੇ ਵਾਸਤੇ ਲਾਈ ਸੀ? ਇਹਦਾ ਮਤਲਬ ਤੁਸੀਂ ਪ੍ਰਚਾਰ ਵਾਸਤੇ ਲਾਇਆ ਟੀਕਾ। ਟੀਕਾ ਇਲਾਜ, ਬਾਕੀ ਬਥੇਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ, ਤੁਸੀਂ ਉਹ ਪ੍ਰਧਾਨ ਮੰਤਰੀ ਦੀ ਫੋਟੋ ਦਾ ਕੀ ਮਤਲਬ?
ਹੂੰ
ਹਰੇਕ 'ਤੇ ਤੁਸੀਂ ਉਂਝ ਪ੍ਰੋਗਰਾਮ 'ਤੇ ਲਾ ਦਿਓ, ਤੁਸੀਂ ਹਰੇਕ ਵਾਇਲ ਦੇ ਉੱਤੇ ਪ੍ਰਧਾਨ ਮੰਤਰੀ ਦੀ ਫੋਟੋ ਲਾਉਂਦੇ, ਪ੍ਰਧਾਨ ਮੰਤਰੀ ਲਵਾ ਰਿਹਾ ਟੀਕਾ, ਉਹ ਪ੍ਰਧਾਨ ਮੰਤਰੀ ਦੇ ਰਿਹਾ।
ਹੂੰ ਹੂੰ
ਜਦ ਪ੍ਰਧਾਨ ਮੰਤਰੀ ਫੋਟੋ ਹੁਣ ਲਾਤੀ, ਇਹਦਾ ਮਤਲਬ ਕਿਉਂਕਿ ਕੋਰਟ 'ਚ ਜਵਾਬ ਦੇਣਾ ਸੀ। ਇੱਥੋਂ ਤਾਂ ਫਿਰ ਹੁਕਮਰਾਨ ਦਾ ਵਿਸ਼ਵਾਸ ਹੀ ਖਤਮ ਹੋ ਜਾਂਦਾ।
ਬਿਲਕੁਲ।
ਜਦ ਉੱਥੇ ਸਵਾਲ ਹੁੰਦਾ, ਉਹ ਕਹਿੰਦੇ ਜੀ ਸਾਡੀ ਤਾਂ ਕੋਈ ਜ਼ਿੰਮੇਵਾਰੀ ਜੀ, ਫਿਰ ਪ੍ਰਧਾਨ ਮੰਤਰੀ ਦੀ ਫੋਟੋ ਕਿਵੇਂ ਹੈ?
ਹੂੰ
ਜੇ ਕੰਪਨੀ ਲਿਖਦੀ ਉਹ ਤੇ ਸੌ ਬੰਦਾ ਡਾਊਟ ਕਰੂ। ਜਦ ਦੇਸ਼ ਦਾ ਪ੍ਰਧਾਨ ਮੰਤਰੀ ਆਪਦੀ ਫੋਟੋ ਲਾ ਕੇ ਕਹਿੰਦਾ, ਲੋਕ ਕਹਿੰਦੇ ਹਾਂ ਯਾਰ ਠੀਕ ਹੀ ਹੋਣਾ।
ਤੇ ਉਹ ਬਿਲਕੁਲ ਵਿਸ਼ਵਾਸ ਹੈ, ਬਿਲਕੁਲ।
ਉਹ ਵਿਸ਼ਵਾਸ ਦਾ ਫਰਕ ਹੈ। ਤੇ ਇਸ ਕਰਕੇ ਪ੍ਰਧਾਨ ਮੰਤਰੀ ਨੇ ਇਹ ਵਿਸ਼ਵਾਸ ਕਿਉਂ ਦਵਾਇਆ ਫੋਟੋ ਲਾ ਕੇ? ਪਹਿਲੀ ਗੱਲ।
ਹੂੰ
ਦੂਜੇ ਉਹ ਹੁਕਮ ਕਰਿਆ ਵੀ ਲਵਾਉਣਾ ਹੀ ਪਊਗਾ। ਜਦ ਤੁਸੀਂ ਕਹਿੰਦੇ ਹੋ, ਮਜਬੂਰ ਕਰਦੇ ਹੋ, ਤੁਹਾਨੂੰ ਲਵਾਉਣਾ ਹੀ ਪਏਗਾ ਟੀਕਾ, ਫਿਰ ਤੁਹਾਡੀ ਡਿਊਟੀ ਹੈ ਕਿ ਤੁਸੀਂ ਉਹ ਉਹਦੀ ਜ਼ਿੰਮੇਵਾਰੀ ਵੀ ਲਓ।
ਤੇ ਹੁਣ ਹੁਣ ਪੱਲਾ ਝਾੜ ਲਿਆ।
ਜੇ ਉਹਦਾ ਨੁਕਸਾਨ ਹੁੰਦਾ, ਨੁਕਸਾਨ ਤੋਂ ਤੁਸੀਂ ਭੱਜ ਜਾਂਦੇ ਹੋ। ਇਹਦਾ ਮਤਲਬ ਤਾਂ ਇਹ ਹੋਇਆ ਵੀ ਤੁਸੀਂ ਕਰੀ ਜਾਓ। ਇਹ ਤਾਂ ਰਾਹਜਨ ਜਿਹੜੇ ਨੇ ਉਹ ਬਣ ਗਏ ਜਿਹੜੇ ਰਾਖੇ ਸੀਗੇ। ਜੇ ਰਾਖਾ ਰਾਹਜਨ ਬਣ ਜੇ, ਉਦੋਂ ਤੁਸੀਂ ਕੀ ਕਰੋਗੇ? ਸਰਕਾਰ ਦੀ ਜ਼ਿੰਮੇਵਾਰੀ ਹੈ। ਉਂਝ ਵੀ ਕਿਤੇ ਅੱਗ ਲੱਗ ਜਾਂਦੀ ਹੈ, ਕਿਤੇ ਐਕਸੀਡੈਂਟ ਹੋ ਜਾਂਦਾ, ਉਦੋਂ ਕਿਹੜਾ ਸਰਕਾਰ ਮੁਆਵਜ਼ੇ ਨਹੀਂ ਦਿੰਦੀ? ਇੱਥੇ ਕਿਉਂ ਨਾ ਦੇਵੇ? ਇੱਥੇ ਕਹਿ ਦੇਵੇ ਵੀ ਜਿਹੜਾ ਅਦਾਲਤਾਂ ਦੇ ਵਿੱਚ ਮੁਆਵਜ਼ੇ ਮੰਗਦੇ ਨੇ ਉਹ ਤਾਂ ਅਸੀਂ ਨਹੀਂ ਦੇ ਸਕਾਂਗੇ, ਪਰ ਉਂਝ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਵੀ ਹੋਇਆ ਅਸੀਂ ਇੱਕ ਤਾਂ ਉਹਦਾ ਇਲਾਜ ਮੁਫਤ ਕਰਾਂਗੇ, ਦੂਜਾ ਇੰਨਾ ਕੁ ਪੈਸਾ ਅਸੀਂ ਉਹਨਾਂ ਨੂੰ ਦੇ ਦਿਆ ਕਰਾਂਗੇ। ਜਿਵੇਂ ਕਹਿ ਨਹੀਂ ਦਿੰਦੇ ਵੀ ਜੇ ਕੋਈ ਐਂ ਹੋ ਗਿਆ, ਐਕਸੀਡੈਂਟ ਹੋ ਗਿਆ, ਇੰਨੇ ਇੰਨੇ ਪੈਸੇ ਨਾ ਹਵਾਈ ਜਹਾਜ਼ਾਂ ਦੇ ਐਕਸੀਡੈਂਟ ਹੁੰਦੇ ਨੇ, ਉੱਥੇ ਤਾਂ ਸਰਕਾਰ ਦਾ ਕੋਈ ਰੋਲ ਹੀ ਨਹੀਂ ਹੁੰਦਾ, ਉਹ ਤਾਂ ਪ੍ਰਾਈਵੇਟ ਕੰਪਨੀ ਦੇ ਰਹੀ ਹੁੰਦੀ ਹੈ, ਤਾਂ ਵੀ ਮੁਆਵਜ਼ਾ ਦਿੰਦੇ ਨੇ। ਸੋ ਇਸ ਕਰਕੇ ਇਹ ਜਿਹੜਾ ਮੁਆਵਜ਼ਾ ਦੇਣਾ ਬਣਦਾ ਸੀ। ਹੁਣ ਮੈਂ ਆਉਣਾ ਵੀ ਹੁਣ ਸਰਕਾਰ ਤਾਂ ਮੁੱਕਰ ਗਈ, ਸਰਕਾਰ ਨੇ ਤਾਂ ਪਰਦਾ ਝਾੜਤਾ।
ਬਿਲਕੁਲ। ਹੂੰ
ਸਰਕਾਰ ਦਾ ਤਾਂ ਮੈਨੂੰ ਇਹ ਲੱਗਦਾ ਵੀ ਮੈਂ ਤਾਂ ਝੋਲਾ ਚੁੱਕ ਕੇ ਤੁਰ ਜਾਣਾ। ਜਿਹੜਾ ਬੰਦਾ ਜ਼ਿੰਮੇਵਾਰੀ ਨਾ ਲਵੇ, ਸਾਡੇ ਅੱਜ ਦੁਖਾਂਤ ਹੀ ਇਹ ਹੈ, ਇਹ ਮੈਡੀਸਨ 'ਚ ਵੀ ਇਹੀ ਹੋ ਰਿਹਾ। ਜਦ ਤੁਸੀਂ ਜ਼ਿੰਮੇਵਾਰੀ ਨਹੀਂ ਲੈਂਦੇ, ਤੁਸੀਂ ਕਹਾਣੀਆਂ ਸੁਣਾਉਣੇ। ਮੈਂ ਸਾਰੀ ਉਮਰ ਡਾਕਟਰੀ ਦੇ ਵਿੱਚ ਇਹ ਕੱਟੀ ਹੈ। ਮੇਰਾ ਜੂਨੀਅਰ ਗਲਤੀ ਕਰੇ, ਕੋਈ ਮਰਜ਼ੀ ਗਲਤੀ ਕਰੇ, ਕੋਈ ਸਟਾਫ ਨਰਸ ਗਲਤੀ ਕਰੇ, ਜ਼ਿੰਮੇਵਾਰੀ ਮੈਂ ਲੈਂਦਾ ਸੀ, ਹਾਂ ਇਹ ਹੋ ਗਿਆ ਸਾਡੇ ਹਸਪਤਾਲ 'ਚ, ਕੋਈ ਗੱਲ ਨਹੀਂ, ਹੁਣ ਅਸੀਂ ਇਹਨੂੰ ਠੀਕ ਕਰਾਂਗੇ।
ਹੂੰ
ਮੈਂ ਕਦੀ ਨਹੀਂ ਕਹਿੰਦਾ ਉਹਨੇ ਕੰਮ ਨਹੀਂ ਕਰਿਆ, ਉਹਨੇ ਨਹੀਂ ਕਰਿਆ, ਉਹਨੇ ਨਹੀਂ ਕਰਿਆ, ਮੈਂ ਕੀ ਕਰਾਂ, ਵੀ ਮੈਂ ਉੱਥੇ ਫਿਰ ਬੈਠਾ ਕਾਹਦੇ ਵਾਸਤੇ ਹਾਂ?
ਹੂੰ
ਜੇ ਮੈਂ ਜ਼ਿੰਮੇਵਾਰੀ ਨਹੀਂ ਲੈਣੀ, ਮੈਂ ਸਭ ਤੋਂ ਵੱਡਾ ਮਾਹਰ ਆ ਉਹਨਾਂ ਦਾ, ਮੈਂ ਉਹਨਾਂ ਦਾ ਪ੍ਰਸ਼ਾਸਨਿਕ ਅਧਿਕਾਰੀ ਵੀ ਹਾਂ, ਜ਼ਿੰਮੇਵਾਰੀ ਮੈਂ ਲੈਣ ਨੂੰ ਤਿਆਰ ਨਹੀਂ। ਸਰਕਾਰ ਨੇ ਪ੍ਰਸਕ੍ਰਾਈਬ ਕਰਿਆ, ਇਹ ਕੰਪਨੀ ਦੇ ਤਾਂ ਕਹੇ ਤੋਂ ਕੌਣ ਲਵਾਉਂਦਾ ਸੀ? ਸੋ ਇਹਦਾ ਮਤਲਬ ਅਗਲੀ ਗੱਲ ਕੀ ਨਿਕਲੀ ਵੀ ਕੰਪਨੀ ਨੇ ਆ ਇਲੈਕਟੋਰਲ ਬੌਂਡ ਪੰਜ ਹਜ਼ਾਰ ਕਰੋੜ, ਪੰਜਾਹ ਕਰੋੜ ਰੁਪਈਆ ਇਲੈਕਟੋਰਲ ਬੌਂਡ 'ਚ ਵੀ ਦਿੱਤਾ। ਫਿਰ ਇਹ ਫਾਰਮਾ ਕੰਪਨੀਆਂ ਦਾ ਆ ਗਿਆ ਵੀ ਉਹਨਾਂ ਦੇ ਘਟੀਆ ਦਵਾਈਆਂ ਵੀ ਡੀ ਸੀ ਜੇ ਨੇ ਜਿਹੜੀਆਂ ਦੇਖੀਆਂ, ਉਹਨਾਂ ਨੇ ਪੈਸੇ ਪੂਸੇ ਦੇ ਤੇ ਅਤੇ ਉਹਦੇ ਉੱਤੇ ਵੀ ਥੋੜ੍ਹੀਆਂ ਅੱਖਾਂ ਮੀਚ ਲਈਆਂ। ਇਹਦੇ ਨਾਲ ਸ਼ੰਕੇ ਵੱਡੇ ਪੈਦਾ
ਆ ਗਈ। ਹੁਣ ਹੁਣ ਲੋਕ ਕੀ ਕਰਨ ਹੁਣ ਜਿਨ੍ਹਾਂ ਨੇ ਉਹ ਲਗਵਾਈ ਹੈ?
ਮੈਂ ਆਉਣਾ ਉਸੇ 'ਤੇ ਆ।
ਹੂੰ
ਹੁਣ ਸਰਕਾਰ ਤਾਂ ਗਈ ਮੁੱਕਰ, ਸਭ ਕੁਝ ਹੋ ਗਿਆ। ਹੁਣ ਲੋਕਾਂ ਨੂੰ ਇਹ ਚਿੰਤਾ ਹੈ ਵੀ ਯਾਰ ਅਸੀਂ ਕਿਤੇ ਅਸੀਂ ਵੀ ਨਾ ਮਾਰੇ ਜਾਈਏ।
ਹੂੰ
ਉਹ ਡਾਕਟਰ ਕਹੀ ਜਾਂਦੇ ਜੀ ਤਿੰਨ ਮਹੀਨੇ ਛੇ ਮਹੀਨੇ ਅਸਰ ਰਹਿੰਦਾ, ਲੰਬੇ ਦਾ ਦੀ ਕੋਈ ਸਟੱਡੀ ਨਹੀਂ ਹੋਈ, ਨਾ ਵੈਕਸੀਨਾਂ 'ਤੇ ਹੋਈ ਆ, ਉਹ ਵੀ ਬੰਦ ਕਰਤੀ ਇਹਨਾਂ ਨੇ।
ਹੂੰ
ਆਹੀ ਜਿਹੜੇ ਬੰਦੇ ਚੌਧਰੀ ਨੇ ਉਹ ਲੰਬੇ ਦਾ ਦੀ ਸਟੱਡੀ ਨਹੀਂ ਹੋਣ ਦਿੱਤੀ ਅਤੇ ਨਾ ਹੀ ਇਹ ਕਿਤੇ ਸਾਇੰਟੀਫਿਕ ਪੇਪਰ ਉਸ ਤਰ੍ਹਾਂ ਦੇ ਜਿਹਨੂੰ ਇਹ ਕਹਿਣ ਵੀ ਹਾਂ ਅਸੀਂ ਬੜਾ ਪੁਖਤਾ ਹੈ ਇਹ ਨੇ।
ਜੀ।
ਪਰ ਦੇਖਣ ਨੂੰ ਲੱਗਦਾ ਸੀ ਹੁਣ ਇੰਪੀਰੀਕਲ ਐਵੀਡੈਂਸ, ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਯਾਰ ਅਸੀਂ ਸਾਡੇ ਸਾਹਮਣੇ ਇੱਦਾਂ ਹੋ ਰਿਹਾ, ਇਹਦਾ ਮਤਲਬ ਹੈ ਕੋਈ ਗੜਬੜ ਹੈ ਘੱਟੋ ਘੱਟ ਇੰਨਾ।
ਹੂੰ ਹੂੰ
ਡਾਕਟਰੀ 'ਚ ਅਸੀਂ ਸ਼ੰਕਾ ਕਰਨੀ, ਸ਼ੰਕਾ ਵੈਸੇ ਧਰਮ ਵਾਲੇ ਵੀ ਕਰਦੇ ਨੇ, ਸ਼ੰਕਾ ਦੀ ਨਿਵਰਤੀ ਕਰਨੀ ਜ਼ਰੂਰੀ ਹੈ ਕਿ ਮੈਂ ਸ਼ੰਕਾ ਨਿਵਰਤੀ ਨਹੀਂ ਕਰਨੀ।
ਹੂੰ ਹੂੰ ਹੂੰ
ਹੁਣ ਆਪਾਂ ਕੀ ਕਰੀਏ, ਅਸੀਂ ਲੋਕਾਂ ਦਾ ਸ਼ੰਕਾ ਆਪਾਂ ਤਾਂ ਉਰੇ ਬੈਠ ਕੇ ਨਿਵਰਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਡੇ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਸ਼ੰਕਾ ਦੇ ਆਧਾਰ 'ਤੇ ਨਹੀਂ ਫੈਸਲੇ ਹੋ ਸਕਦੇ।
ਜੀ।
ਭਾਈ ਸ਼ੰਕੇ ਦੇ ਆਧਾਰ 'ਤੇ ਤਾਂ ਬੰਦਾ ਅਦਾਲਤ 'ਚ ਆਉਂਦਾ। ਸ਼ੰਕਾ ਜੇ ਬੰਦੇ ਨੂੰ ਪੈਂਦਾ ਕਿ ਮੈਨੂੰ ਜੀ ਕਰੋਨਾ ਨਾਲ ਕੁਝ ਹੋ ਨਾ ਜਾਵੇ, ਟੀਕਾ ਮੈਂ ਲਵਾਇਆ ਸੀ, ਮੇਰਾ ਸਿਰ ਦੁਖਦਾ ਹੈ, ਮੈਨੂੰ ਦੇਖੋ ਮੇਰੇ ਕੋਲ ਆਉਂਦਾ, ਉਹ ਸ਼ੰਕੇ ਕਰਕੇ ਆਉਂਦਾ। ਮੈਂ ਕਹਿੰਦਾ ਨਾ ਨਾ ਸ਼ੰਕੇ ਦੇ ਆਧਾਰ 'ਤੇ ਨਹੀਂ ਆਉਣਾ, ਜਿੱਦੇ ਤੂੰ ਮਰ ਜਾਏਗਾ ਉੱਦੇ ਦੇਖੂ।
ਹੂੰ
ਲੈ ਇਹ ਨਵਾਂ ਇੱਕ ਨਵਾਂ ਫਾਰਮੂਲਾ, ਹੁਣ ਦੱਸੋ ਕੀ ਕਰੀਏ?
ਬਿਲਕੁਲ।
ਸਰਕਾਰ ਨੇ ਕੀਰਤੀਮਾਨ ਇਹ ਸੈੱਟ ਕਰਤਾ ਕਿ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਧੱਕੇ ਨਾਲ ਲਵਾ ਕੇ ਵੀ।
ਹੂੰ ਕਿਉਂਕਿ ਕਿਉਂਕਿ ਅਸੀਂ ਨਹੀਂ ਕਿਹਾ ਕਹਿੰਦੇ।
ਨਹੀਂ ਨਹੀਂ ਧੱਕੇ ਨਾਲ ਲਵਾਇਆ, ਅਸੀਂ ਨਹੀਂ ਕਿਹਾ।
ਬਿਲਕੁਲ, ਪਹਿਲਾਂ, ਹਾਂ, ਮਤਲਬ ਹੁਣ ਜੋ ਆਈ ਗੱਲ ਹੈ ਉਹਦੇ ਵਿੱਚ ਇਹ ਕਹਿਤਾ ਕਿ ਅਸੀਂ ਜਨਤਕ ਕਰ ਦਿੱਤੀ ਜਾਣਕਾਰੀ, ਪਰ ਫਿਰ ਵੀ ਜੇ ਉਹ ਲਗਵਾਉਂਦਾ ਤਾਂ ਉਹਦੀ ਰਿਸਪੌਂਸਿਬਿਲਟੀ ਚ ਸਾਡੀ ਨਹੀਂ। ਗੱਲ ਤਾਂ ਫਿਰ ਉੱਥੇ ਆ ਗਈ ਨਾ।
ਨਹੀਂ ਨਹੀਂ ਇਹ ਗਲਤ ਬਿਆਨੀ ਹੈ।
ਹੂੰ
ਅਜੇ ਤਾਂ ਕਾਊਂਟਰ ਇਹਨਾਂ ਨੇ ਕਹਿਤਾ, ਕਹਿਣ ਨਾਲ ਇਕੱਲਾ ਨਹੀਂ, ਪਤਾ ਨਹੀਂ ਹੁਣ ਅਦਾਲਤ ਕੀ ਕਰਦੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਵੀ ਇਹੀ ਕੁਝ ਕਹੀ ਜਾਂਦਾ ਸੀ।
ਹੂੰ
ਉਹਨਾਂ ਨੇ ਕਹਿਤਾ ਵੀ ਸ਼ੰਕਾਂ ਦੇ ਆਧਾਰ 'ਤੇ। ਪਹਿਲੀ ਗੱਲ ਪੁਖਤਾ ਜਾਣਕਾਰੀ ਦਿਖਾਉਣ, ਸਰਕਾਰ ਦਿਖਾਵੇ ਵੀ ਉਹਨੇ ਕਿੱਥੇ ਲਿਖਿਆ ਸੀ ਵੀ ਇਹਦੇ ਕਲੌਟ ਬਣ ਸਕਦੇ ਨੇ।
ਹੂੰ
ਸਰਕਾਰ ਦਿਖਾਵੇ ਵੀ ਕਿੱਥੇ ਲਿਖਿਆ ਸੀ, ਜਨਤਕ ਕਰਿਆ ਸੀ ਪਬਲਿਕਲੀ ਵੀ ਇਹਦੇ ਨਾਲ ਹਾਰਟ ਅਟੈਕ ਹੋ ਸਕਦਾ। ਇਹ ਦਿਖਾਵੇ ਸਰਕਾਰ।
ਜੀ ਬਿਲਕੁਲ ਬਿਲਕੁਲ।
ਜਿਹੜੀ ਜਾਣਕਾਰੀ ਦਿੱਤੀ, ਮਾੜੀ ਮੋਟੀ ਉਲਟੀ ਲੱਗ ਸਕਦੀ ਹੈ, ਮਾੜਾ ਮੋਟਾ ਸਿਰ ਦੁਖ ਸਕਦਾ ਹੈ, ਮਾੜਾ ਮੋਟਾ ਤੁਹਾਨੂੰ ਇਹ ਹੋ ਸਕਦਾ ਹੈ, ਖਰਚ ਹੋ ਸਕਦੀ ਹੈ, ਬੁਖਾਰ ਹੋ ਸਕਦਾ ਹੈ।
ਹਲਕਾ ਫੁਲਕਾ ਲਾਈਕ ਫੀਵਰ ਆ ਸਕਦਾ, ਇਹ ਗੱਲ ਕਹੀ, ਹਾਂ।
ਹੈਂ ਇਹ ਦੱਸੋ ਤੁਸੀਂ ਕਿੱਥੇ ਕਿਹਾ ਵੀ ਹਾਂ ਇਹਦੇ ਨਾਲ ਕਲੌਟ ਬਣ ਸਕਦਾ, ਦਿਖਾਓ ਲੋਕਾਂ ਨੂੰ ਦੱਸ ਦਈਏ।
ਹੂੰ
ਇੱਕ ਤਾਂ ਇਹ ਹੈ ਵੀ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਟੀਕੇ ਲੱਗ ਚੁੱਕੇ, ਹੁਣ ਉਹ ਵਾਪਸ ਨਹੀਂ ਹੋ ਸਕਦੇ, ਤੀਰ ਨਿਕਲ ਚੁੱਕਿਆ ਨਿਕਲ ਚੁੱਕਿਆ।
ਜੀ। ਬਿਲਕੁਲ।
ਆਪਾਂ ਬੱਸ 'ਚ ਬਹਿ ਗਏ, ਆਪਾਂ ਇਹ ਸੋਚੀ ਜਾਏ ਵੀ ਬੱਸ ਦਾ ਹਾਏ ਐਕਸੀਡੈਂਟ ਹੋ ਜਾਣਾ, ਇਹ ਤਾਂ ਖਰਾਬ ਬੱਸ ਹੈ, ਇਹਦੇ ਤਾਂ ਬ੍ਰੇਕ ਹੀ ਨਹੀਂ ਲੱਗਦਾ, ਐਕਸੀਡੈਂਟ, ਫਿਰ ਆਪਾਂ ਛੇਤੀ ਮਰ ਜਾਂਗੇ, ਕਿਉਂਕਿ ਉਹ ਹੌਸਲੇ ਹੌਲ ਨਾਲ ਹੀ ਮਰ ਜਾਂਗੇ।
ਹੌ ਹੌਸਲਾ ਨਹੀਂ ਛੱਡ ਦਿੱਤਾ ਆਪਾਂ, ਹਾਂ।
ਅਤੇ ਹੁਣ ਉਹ ਬੱਸ 'ਚ ਬਹਿ ਗਏ, ਉਹਦਾ ਕੁਛ ਨਹੀਂ ਆਪਾਂ ਕਰ ਸਕਦੇ, ਹੋ ਜੂ ਐਕਸੀਡੈਂਟ ਦੇਖੀ ਜਾਊ। ਪਹਿਲੀ ਗੱਲ ਇਹ ਹੈ ਵੀ ਹੁਣ ਆਪਾਂ ਚਿੰਤਾ ਨਾ ਲਾਈਏ, ਜੋ ਹੋਣਾ ਹੋ ਜਾਏਗਾ, ਇੱਕ ਗੱਲ।
ਹੂੰ
ਦੂਜੀ ਗੱਲ, ਚਿੰਤਾ ਕਿਉਂ ਨਹੀਂ ਲਾਉਣੀ? ਕਿਉਂਕਿ ਇੱਕ ਸੌ ਸਤੱਤਰ ਕਰੋੜ ਇੱਕ ਸੌ ਸਤੱਤਰ ਕਰੋੜ ਟੀਕੇ ਲੱਗੇ ਨੇ ਅਤੇ ਉਹਦੇ ਵਿੱਚੋਂ ਅੱਸੀ ਕੁ ਕਰੋੜ ਲੋਕਾਂ ਨੂੰ ਲੱਗੇ ਨੇ ਕੋਵੀਸ਼ੀਲਡ।
ਹੂੰ ਹੂੰ
ਅੱਸੀ ਕਰੋੜ ਚੋਂ ਸਤਾਰਾਂ ਸਾਢੇ ਸਤਾਰਾਂ ਲੱਖ ਨੂੰ ਮਤਲਬ ਹੋ ਸਕਦਾ, ਅਤੇ ਉਹ ਆਪਣੀ ਵਾਰੀ ਆਉਣੀ ਜ਼ਰੂਰੀ ਥੋੜ੍ਹਾ ਉਹਦੇ 'ਚ।
ਹੂੰ
ਅਤੇ ਦੂਜਾ ਇਹ ਹੈ, ਤੀਜੀ ਗੱਲ ਇਹ ਹੈ ਬਈ ਜਿਹੜੇ ਇਹ ਬਿਮਾਰੀ ਹੈਗੀ ਹੈ, ਇਹਦੀਆਂ ਅਲਾਮਤਾਂ ਪਹਿਲਾਂ ਆਪਾਂ ਅਲਾਮਤਾਂ ਸਮਝ ਲਈਏ, ਫਿਰ ਆਪਾਂ ਉਹਦੇ ਹਿਸਾਬ ਨਾਲ ਉਹਦਾ ਇਲਾਜ ਕਰਾ ਲਈਏ। ਇਹਦੀਆਂ ਅਲਾਮਤਾਂ ਇਹ ਨੇ ਵੀ ਜੇ ਸਿਰ ਦੇ ਵਿੱਚ ਤੁਹਾਡਾ ਅਧਰੰਗ ਹੋਣਾ, ਤੁਹਾਨੂੰ ਪਾਸਾ ਮਾਰਿਆ ਜਾਣਾ, ਜਿਹਨੂੰ ਸਟ੍ਰੋਕ ਕਹਿੰਦੇ ਨੇ, ਬ੍ਰੇਨ ਸਟ੍ਰੋਕ, ਜਾਂ ਤੁਹਾਡੇ ਹੈਮਰੇਜ ਹੋਣਾ, ਬਲੀਡਿੰਗ ਹੋਣੀ ਆ ਅੰਦਰ, ਉਹਨੂੰ ਵੀ ਬ੍ਰੇਨ ਸਟ੍ਰੋਕ ਕਹਿੰਦੇ ਨੇ ਆਮ ਲੋਕ ਤਾਂ।
ਹੂੰ ਹੂੰ ਹੂੰ
ਅਤੇ ਉਹਦੇ ਵਾਸਤੇ ਇਹ ਹੁੰਦਾ ਵੀ ਸਿਰ 'ਚ ਲਗਾਤਾਰ ਦਰਦ ਹੁੰਦਾ ਵੀ ਥੋੜ੍ਹੇ ਪੰਦਰਾਂ ਵੀਹ ਦਿਨ ਤੋਂ ਦਰਦ ਹੀ ਹੋਈ ਜਾ ਰਿਹਾ, ਹਟ ਹੀ ਨਹੀਂ ਰਿਹਾ, ਤੇਜ਼ ਦਰਦ ਹੋ ਰਿਹਾ, ਚੱਕਰ ਆ ਰਹੇ ਨੇ, ਫਿਰ ਡਾਕਟਰ ਨੂੰ ਦਿਖਾ ਲਓ।
ਹੂੰ
ਜ਼ਰੂਰੀ ਨਹੀਂ ਵੀ ਉਹ ਇਸ ਕਰਕੇ ਹੋ ਰਿਹਾ ਹੋਵੇ, ਕਿਸੇ ਹੋਰ ਕਾਰਨ ਕਰਕੇ ਵੀ ਹੋ ਸਕਦਾ ਹੈ, ਹੋ ਸਕਦਾ ਮਾਮੂਲੀ ਤਕਲੀਫ ਹੀ ਹੋਵੇ, ਪਰ ਫਿਰ ਦਿਖਾ ਲਓ।
ਹੋ ਸਕਦਾ ਹੈ। ਹੂੰ
ਐਂ ਨਹੀਂ ਵੀ ਅੱਜ ਹੀ ਦਰਦ ਹੋਇਆ, ਅੱਜ ਹੀ ਡਾਕਟਰ ਕੋਲ ਤੁਰ ਪਏ, ਉਹਨੇ ਵੀਹ ਟੈਸਟ ਲਿਖ ਦੇਣੇ ਨੇ, ਤੁਹਾਡਾ ਕੁੰਡਾ ਹੋਇਆ ਰਹਿਣਾ ਹੈ।
ਹੂੰ ਬਿਲਕੁਲ।
ਉਹ ਦਵਾ ਕਹਿੰਦੇ ਜਿਉਂ ਜਿਉਂ ਦਵਾ ਕੀ ਤੇ ਉਦੋਂ ਮਰਜ਼ ਵੱਧਦਾ ਗਿਆ, ਉਹ ਹਾਲ ਹੋ ਜਾਣਾ। ਦੂਜਾ ਜਿਹੜਾ ਇਹ ਅੱਖ ਦੀ ਨਾਲੀ ਬੰਦ ਕਰ ਸਕਦਾ, ਅੱਖ ਦੀ ਨਾਲੀ ਜਿਹੜੀ ਉਹਦੇ ਨਾਲ ਅੰਧਰਾਤਾ ਹੋ ਜਾਂਦਾ, ਅੰਧਾ ਹੋ ਜਾਂਦਾ ਬੰਦਾ।
ਹੂੰ
ਉਹਦੇ 'ਚ ਕੀ ਹੈ, ਜੇ ਅੱਖ ਦੀ ਨਾਲੀ 'ਤੇ ਅਸਰ ਕਰੇਗਾ ਤਾਂ ਤੁਹਾਨੂੰ ਭੰਬੂ ਤਾਰੇ ਜਿਹੇ ਦਿਖਣ ਲੱਗ ਜਾਣਗੇ, ਬਲਰਿੰਗ ਆਫ ਵਿਜ਼ਨ, ਅਤੇ ਫਿਰ ਤੁਹਾਨੂੰ ਨਾ ਝੌਲਾ ਪੈਣ ਲੱਗ ਜਾਏਗਾ ਵੀ ਤੁਹਾਨੂੰ ਪੂਰਾ ਨਹੀਂ ਨਜ਼ਰ ਆਏਗਾ, ਧੁੰਦਲਾ ਧੁੰਦਲਾ ਦਿਖੇਗਾ।
ਹੂੰ ਧੁੰਦਲਾ ਦਿਖੇਗਾ।
ਧੁੰਦਲਾ ਕਹਿੰਦੇ ਨੇ, ਝੌਲਾ ਕਹਿੰਦੇ ਨੇ ਲੋਕ, ਝੌਲਾ ਜਾਂ ਧੁੰਦਲਾ ਪਏਗਾ।
ਹੂੰ
ਜੇ ਤੁਹਾਨੂੰ ਇਸ ਤਰ੍ਹਾਂ ਲੱਗਣ ਲੱਗ ਜੇ ਵੀ ਲਗਾਤਾਰ ਹੀ ਹੋ ਰਿਹਾ ਕਈ ਦਿਨ, ਫਿਰ ਡਾਕਟਰ ਕੋਲ ਚਲੇ ਜਾਓ, ਉਹ ਪਤਾ ਲੱਗ ਜੂ ਵੀ ਕਾਹਦੇ ਕਰਕੇ ਹੋ ਰਿਹਾ, ਕਿਵੇਂ ਹੋ ਰਿਹਾ। ਫਿਰ ਇਸੇ ਤਰ੍ਹਾਂ ਹੀ ਜੇ ਹਾਰਟ 'ਚ ਜਾਣਾ, ਹਾਰਟ ਦੀ ਬਰੀਕ ਨਾਲੀ 'ਚ ਜਾ ਕੇ ਫਸੇਗਾ ਅਤੇ ਹਾਰਟ ਦੇ ਵਿੱਚ ਲਗਾਤਾਰ ਛਾਤੀ 'ਚ ਦਰਦ ਹੋਏਗਾ, ਬਾਹਰ ਬਾਹਰ ਦਰਦ ਹੋਏਗਾ, ਮੋਢੇ 'ਚ ਚਲਾ ਜਾਏਗਾ। ਜੇ ਲਗਾਤਾਰ ਕਈ ਦਿਨ ਹੋ ਰਿਹਾ ਤਾਂ ਫਿਰ ਡਾਕਟਰ ਕੋਲ ਚਲੇ ਜਾਓ।
ਹੂੰ
ਐਂ ਨਹੀਂ ਵੀ ਮਾਮੂਲੀ ਜਿਹਾ ਛਾਤੀ 'ਚ ਦਰਦ ਹੋਇਆ, ਡਾਕਟਰ ਕੋਲ ਤੁਰ ਲਏ।
ਡਾਕਟਰ ਕੋਲ ਚਲੇ ਜਾਓ।
ਇਸੇ ਤਰ੍ਹਾਂ ਹੀ ਜੇ ਇਹ ਮੰਨ ਲਓ ਵੀ ਫੇਫੜੇ 'ਚ ਜਾਣਾ, ਫਿਰ ਤੁਹਾਡਾ ਸਾਹ ਚੜ੍ਹੇਗਾ, ਫਿਰ ਤੁਹਾਨੂੰ ਬਹੁਤ ਔਖਾ ਹੋ ਜਾਏਗਾ, ਸਾਹ ਲੈਣਾ ਔਖਾ ਹੋ ਜਾਏਗਾ।
ਹੂੰ
ਜੇ ਲਗਾਤਾਰ ਸਾਹ ਤੁਹਾਡਾ ਪੰਜ ਸੱਤ ਦਿਨ ਚੜ੍ਹੀ ਜਾਂਦਾ ਹੈ, ਸਾਹ ਲੈਣਾ ਔਖਾ ਹੋ ਜਾਂਦਾ ਹੈ, ਤੇ ਫਿਰ ਤੁਸੀਂ ਡਾਕਟਰ ਕੋਲ ਚਲੇ ਜਾਓ। ਉਹ ਇਹਨਾਂ ਦਾ ਉਪਚਾਰ ਹੈਗਾ, ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਉਪਚਾਰ ਹੈਗੇ ਨੇ। ਫਿਰ ਜੇ ਤੁਹਾਡੀਆਂ ਫਰਜ਼ ਕਰੋ ਪੇਟ 'ਚ ਹੋਣਾ, ਪੇਟ ਦੀ ਖੁਰਾਕ ਦੀ ਅੰਤੜੀ ਦੇ ਵਿੱਚ, ਭੋਜਨ ਅੰਤੜੀ ਦੇ ਵਿੱਚ, ਅਤੇ ਉਹਦੀ ਵੀ ਨਾਲੀ ਬਰੀਕ ਹੁੰਦੀ ਆ, ਉਹਦੇ 'ਚ ਫਸ ਜੇ ਅਤੇ ਉਹ ਫਿਰ ਤੁਹਾਡਾ ਪੇਟ ਫੁੱਲ ਜਾਏਗਾ, ਭੁੱਖ ਨਹੀਂ ਲੱਗੇਗੀ, ਦਰਦ ਹੋਏਗਾ ਪੇਟ 'ਚ ਲਗਾਤਾਰ।
ਹੂੰ
ਜੇ ਹੋਣ ਲੱਗਾ ਫਿਰ ਡਾਕਟਰ ਕੋਲ ਚਲੇ ਜਾਓ। ਇੱਦਾਂ ਹੀ ਲੱਤਾਂ 'ਚ ਜਾ ਸਕਦਾ, ਜੇ ਲੱਤਾਂ ਸੁੱਜ ਗਈਆਂ, ਲੱਤਾਂ 'ਚ ਦਰਦ ਹੋਈ ਜਾਂਦਾ ਅਤੇ ਫਿਰ ਡਾਕਟਰ ਕੋਲ ਚਲੇ ਜਾਓ ਲਗਾਤਾਰ।
ਹੂੰ
ਪਰ ਜੇ ਮਾਮੂਲੀ ਹੋਇਆ ਨਾ, ਉੱਠ ਕੇ ਤੁਸੀਂ ਤੁਰ ਪਏ, ਅਤੇ ਫਿਰ ਤੁਸੀਂ ਸਮਝੋ ਤੁਹਾਡਾ ਕੁੰਡਾ ਹੋ ਜਾਣਾ। ਇੱਕ ਤਾਂ ਮੈਂ ਸਾਰੇ ਸਾਡੇ ਦਰਸ਼ਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਮੈਂ ਬਹੁਤ ਸਾਰੇ ਮਰੀਜ਼ ਦੇਖੇ ਨੇ, ਦੋ ਤਿੰਨ ਛੋਟੀ ਛੋਟੀ ਉਦਾਹਰਨਾਂ ਦੇਊਂਗਾ ਵੀ ਕਿਵੇਂ ਹੈ, ਅਤੇ ਪਰ ਉਦੋਂ ਪਹਿਲਾਂ ਮੈਂ ਇਹ ਦੱਸਣਾ ਵੀ ਇਹ ਹੁੰਦਾ ਇਹਦੇ ਨਾਲ, ਇਹ ਭੁਲੇਖਾ ਨਾ ਰੱਖੀਏ।
ਹੂੰ ਠੀਕ ਹੈ।
ਮੈਨੂੰ ਮੇਰੀਆਂ ਨਾਲੀਆਂ ਬੰਦ ਹੋਈਆਂ ਨੇ, ਮੇਰੇ ਕੋਲੇ ਪਾਰਟੀਕੂਲਰ ਇਹ ਤਾਂ ਯੰਗ ਏਜ 'ਚ ਜ਼ਿਆਦਾ ਹੁੰਦਾ।
ਕੋਈ ਪਾਰਟਿਕੂਲਰ ਏਜ ਹੈ ਇਹਦੀ? ਠੀਕ।
ਮੈਂ ਕਿਸੇ ਚੈਸਟ ਫਿਜ਼ੀਸ਼ੀਅਨ ਨੂੰ, ਉਹ ਕਹਿੰਦਾ ਜੀ ਹੋਇਆ ਇੱਕ ਦੇ ਰਿਸ਼ਤੇਦਾਰ ਯੰਗ ਬੰਦਾ ਰੈਜ਼ੀਡੈਂਟ, ਇੱਕ ਰੈਜ਼ੀਡੈਂਟ ਮਰਿਆ, ਇੱਕ ਅਮੀਰ ਬੰਦਾ ਉਹਦਾ ਯੰਗ ਬੰਦਾ ਮਰਿਆ। ਹੁਣ ਉਹਨੇ ਕਿਹਾ ਵੀ ਇਹ ਦੇਖੋ ਜੀ ਪੋਸਟਮਾਰਟਮ ਹੋਇਆ ਨਹੀਂ, ਹੁਣ ਇਹ ਤਾਂ ਆਪਾਂ ਨਹੀਂ ਨਾ ਕਹਿ ਸਕਦੇ ਇਕੱਲੇ ਕੋਵਿਸ਼ੀਲਡ ਕਰਕੇ ਹੋਇਆ, ਨਾ ਆਪਾਂ ਰੂਲ ਆਊਟ ਕਰ ਸਕਦੇ ਹਾਂ।
ਹੂੰ
ਆਪਣੇ ਤਾਂ ਕਹਿੰਦੇ ਸੱਪ ਦੇ ਮੂੰਹ ਕੋਹੜ ਕਿਰਲੀ ਖਾਵੇ ਤਾਂ ਕੋਹੜੀ ਤੇ ਚੱਡੇ ਤੱਕ ਲੰਘੀ, ਜੇ ਹਾਂ ਕਹਿੰਦੇ ਤਾਂ ਮਾਰਿਆ, ਜੇ ਨਾ ਕਹਿੰਦੇ ਤਾਂ ਮਾਰਦੇ, ਫਿਰ ਵਿੱਚ ਵਿਚਾਲੇ ਰਹੇਗਾ।
ਜੀ।
ਇਸੇ ਤਰ੍ਹਾਂ ਹੀ ਮੇਰਾ ਆਪਣਾ ਇੱਕ ਰਿਲੇਟਿਵ, ਉਹ ਆਏ, ਅਸੀਂ ਪੀਜੀਆਈ 'ਚੋਂ ਟਰੀਟ ਕਰਾਉਂਦੇ ਰਹੇ ਹਾਂ, ਉਹਦੇ ਡਾਕਟਰ ਖੁਦ ਸਪੈਸ਼ਲਿਸਟ ਹੈ, ਉਹਦੇ ਦੋਨਾਂ ਮੋਢਿਆਂ 'ਤੇ ਐਂ ਹੋ ਕੇ ਐਂ ਹੱਥ ਐਂ ਚੱਲਦਾ ਨਹੀਂ ਸੀ, ਹੱਥ ਸਾਹ ਲੈਣਾ ਔਖਾ ਹੋ ਗਿਆ, ਰਾਤ ਨੂੰ ਬੈਠ ਕੇ ਕੱਟਿਆ ਕਰੇ, ਆਕਸੀਜਨ ਘਟਣ ਲੱਗੀ।
ਹੂੰ
ਅਤੇ ਉਹ ਇੱਥੇ ਪੀ ਜੀ ਆਈ ਚੋਂ ਉਹਨੇ ਸਾਲ ਹੋ ਗਿਆ ਟਰੀਟਮੈਂਟ ਕਰਾਉਂਦੇ ਨੂੰ।
ਹੂੰ ਹੂੰ
ਹਾਲਾਂਕਿ ਉੱਥੇ ਪੀ ਜੀ ਆਈ ਦੇ ਡਾਕਟਰ ਨੇ ਕਿਹਾ ਜੀ ਅਸੀਂ ਸਟੱਡੀ ਕਰਿਆ ਹੈ, ਨਹੀਂ ਸਰ ਇਹ ਅਸਰ ਹੈ ਐ ਹੈ ਹੀ ਨਹੀਂ ਕਰੋਨਾ ਦਾ। <laughs> ਮੈਂ ਕਿਹਾ ਠੀਕ ਹੈ, ਤੁਸੀਂ ਯੰਗ ਜਨਰੇਸ਼ਨ, ਤੁਸੀਂ ਕਰੀ ਹੋ ਸਟੱਡੀ, ਤੁਹਾਡੇ ਸਾਹਮਣੇ ਮਰੀਜ਼ ਹੈ ਕਿ ਇਹ ਇਹ ਦੱਸੋ ਫਿਰ ਕਿੱਥੋਂ ਹੋ ਗਿਆ ਹੈਂ।
ਹੂੰ
ਕਈ ਇੱਕ ਨੇ ਕਿਹਾ ਇੱਕ ਦਿਨ, ਕਹਿੰਦਾ ਜੀ ਇੱਕ ਗੁੱਲਨ ਬਾਰੇ ਸੁਣੋ ਜੀ, ਉਹ ਹੋ ਗਿਆ ਜੀ। ਮੈਂ ਕਿਹਾ ਗੁੱਲਨ ਬਾਰੇ ਦਾ ਮੈਂ ਉੱਨੀ ਸੌ ਸਤੱਤਰ ਚ ਮਰੀਜ਼ ਟਰੀਟ ਕਰਿਆ ਹੋਇਆ ਵੈਂਟੀਲੇਟਰ ਲਾ ਕੇ ਪਟਿਆਲੇ, ਅਤੇ ਉਹ ਮਰੀਜ਼ ਠੀਕ ਹੋ ਜਾਂਦੇ। ਸੋ ਕਹਿਣ ਦਾ ਮੇਰਾ ਸਿਰਫ ਇੰਨਾ ਮਤਲਬ ਹੈ ਵੀ ਇਹ ਜਿਹੜੇ ਸਾਨੂੰ ਕਹਿਣਾ ਹੈ ਵੀ ਇਹ ਹੁੰਦਾ ਹੈ ਨਹੀਂ ਹੁੰਦਾ, ਇਸ 'ਚ ਨਾ ਪਈਏ। ਇਹ ਯੰਗ ਬੰਦਿਆਂ ਨੂੰ ਜ਼ਿਆਦਾ ਹੁੰਦਾ। ਇੱਕ ਤਾਂ ਆਪਾਂ ਕਹਿ ਲਓ ਵੀ ਪੰਦਰਾਂ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਤੱਕ ਇਹ ਜ਼ਿਆਦਾ ਹੁੰਦਾ ਹੈ। ਦੂਜੀ ਗੱਲ, ਜਦ ਹੋਵੇ ਤਾਂ ਇਹ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਇਹਦੇ ਵਿੱਚ ਚਲੇ ਜਾਣਾ ਚਾਹੀਦਾ।
ਹੂੰ
ਹੋਰ ਜੇ ਤੁਸੀਂ ਚਿੰਤਾ ਕਰੋਗੇ, ਇੱਕ ਪੰਜਾਬੀ 'ਚ ਚਿੰਤਾ ਚਿਖਾ ਬਰੋਬਰੀ, ਹਾਂ ਇਹਦੇ ਵਿੱਚ ਕਿਉਂਕਿ ਜਦ ਤੁਸੀਂ ਬਾਰ-ਬਾਰ ਕਿਸੇ ਚੀਜ਼ ਨੂੰ ਸੋਚੋ ਤਾਂ ਸੱਚੀ ਮੁੱਚੀ ਹਾਰਟ ਅਟੈਕ ਹੋ ਜਾਂਦਾ ਸੋਚਣ ਕਰਕੇ ਹੀ।
ਕਿ ਉਸ ਚੀਜ਼ ਨੂੰ ਸੋਚੇ ਜਾਣਾ ਬਾਰ-ਬਾਰ। ਹਾਂ
ਤੁਸੀਂ ਕਦੇ ਦੇਖੋ, ਤੁਸੀਂ ਰਾਤ ਨੂੰ ਸੋਚਣ ਲੱਗ ਜਾਓ, ਤੁਹਾਨੂੰ ਨੀਂਦ ਨਹੀਂ ਆਏਗੀ।
ਹੂੰ
ਤੁਸੀਂ ਕੋਈ ਚੀਜ਼ ਸੋਚਣ ਲੱਗ ਜਾਓ, ਤੁਹਾਨੂੰ ਭੁੱਖ ਮਰ ਜੂਗੀ।
ਹੂੰ
ਰੋਟੀ ਖਾਣ ਲੱਗੇ ਹੋ, ਉਦੋਂ ਸੋਚਣ ਲੱਗ ਜਾਓ ਮੇਰੇ ਬੌਸ ਨੇ ਆਹ ਕਿਹਾ ਸੀ, ਮੈਂ ਟਾਈਮ 'ਤੇ ਵੀਡੀਓ ਭੇਜ ਨਹੀਂ ਸਕੀ, ਤੁਹਾਡੀ ਭੁੱਖ ਮਰ ਜੂ।
ਹੂੰ ਹੂੰ
ਸੋ ਚਿੰਤਾ ਤੁਹਾਨੂੰ ਸਰੀਰ ਨੂੰ ਤੰਗ ਕਰਦੀ ਹੈ। ਚਿੰਤਾ ਮੁਕਤ ਹੋ ਜਾਓ ਵੀ ਹੁਣ ਆਪਾਂ ਲਵਾ ਲਿਆ। ਕਿਉਂ ਮੈਂ ਕਹਿੰਦਾ ਮੁਕਤ ਹੋ ਜਾਓ? ਵੀ ਹੁਣ ਲਵਾ ਲਿਆ, ਇਹਦਾ ਹੱਲ ਤਾਂ ਕੋਈ ਹੈ ਨਹੀਂ ਹੋਰ।
ਹੱਲ
ਸੋ ਇਹ ਸਾਡੇ ਹੁਕਮਰਾਨ ਤਾਂ ਕਹਿੰਦੇ ਨੇ ਵੀ ਜੇ ਤੁਹਾਨੂੰ ਵਿਪਤਾ ਪੈ ਗਈ ਉਹਨੂੰ ਮੌਕਾ ਬਣਾਓ, ਯਾਨੀ ਕਿ ਉਹ 'ਚੋਂ ਪੈਸੇ ਕਮਾ ਲਓ, ਉਹ 'ਚੋਂ ਆਪਣੀ ਸ਼ੋਹਰਤ ਖੱਟ ਲਓ।
ਹੂੰ
ਮੈਂ ਇਹ ਕਹਿਣਾ ਜਦ ਵਿਪਤਾ ਪੈ ਜੀ ਉਹ 'ਚੋਂ ਨਿਕਲਣ ਦਾ ਰਸਤਾ ਸੋਚੋ, ਚਿੰਤਾ ਕਰਨ ਦੀ ਬਜਾਏ।
ਬਿਲਕੁਲ
ਨਿਕਲਣ ਦਾ ਰਸਤਾ ਇਹ ਆ ਵੀ ਹੁਣ ਆਪਾਂ ਟੀਕੇ ਲਵਾ ਲਏ ਨੇ, ਆਪਾਂ ਵੀ ਬਾਕੀਆਂ ਵਰਗੀਆਂ ਦੇਖੀ ਜੋ ਜੋ ਬਾਕੀਆਂ ਨੂੰ ਹੁੰਦਾ ਸਾਡੇ ਨਾਲ ਹੋ ਜੂ, ਇੱਕ ਤਾਂ ਇਹ ਮੰਨ ਲਓ।
ਅੱਛਾ, ਇੱਕ ਇੱਕ ਸਵਾਲ ਜੀ।
ਦੂਜਾ ਇਹ ਹੈ ਵੀ ਜੇ ਤਕਲੀਫ ਹੋਵੇ ਉਦੋਂ ਡਾਕਟਰ ਕੋਲ ਚਲੇ ਜਾਓ, ਹੁਣ ਬਹੁਤਾ ਮਨ 'ਤੇ ਬੋਝ ਨਾ ਪਾਓ।
ਬਿਲਕੁਲ ਠੀਕ ਹੈ। ਅ, ਇੱਕ ਸਵਾਲ ਮੇਰਾ ਇਹ ਵੀ ਹੈ ਕਿ ਜਿਵੇਂ ਹੁਣ ਤੁਸੀਂ ਕਿਹਾ ਕਿ ਹੋ ਸਕਦੀ, ਜਦੋਂ ਦੇਖ- ਹੁਣ ਇਸ ਬਾਰੇ ਸੋਚਣਾ ਹੈ ਕਿਉਂਕਿ ਵੈਕਸੀਨੇਸ਼ਨ ਤਾਂ ਲੈ ਹੀ ਲਈ ਹੈ, ਅ, ਇਹਦਾ ਕੋਈ ਪਾਰਟਿਕੂਲਰ ਇੱਕ ਟਾਈਮ ਹੈਗਾ ਕਿ ਜਦੋਂ ਤੁਸੀਂ ਅ, ਟੀਕਾ ਲਗਵਾਇਆ ਹੈ ਕਿ ਇੰਨੇ ਦਿਨਾਂ ਬਾਅਦ ਇਹਦਾ ਸਾਈਡ ਇਫੈਕਟ ਸਾਈਡ ਇਫੈਕਟ ਆ ਸਕਦਾ ਹੈ, ਜਾਂ ਇਹਦਾ ਕੋਈ ਪਾਰਟਿਕੂਲਰ ਮਹੀਨਾ, ਦੋ ਮਹੀਨੇ ਜਾਂ ਅ, ਤਿੰਨ ਮਹੀਨੇ ਬਾਅਦ, ਜਾਂ ਕੋਈ ਅ, ਹੋਰ ਕਿ ਦਿਨਾਂ ਦੇ ਵਿੱਚ ਇਹਦਾ ਅਸਰ ਦਿਖਦਾ ਹੈ ਜਾਂ ਮਹੀਨਿਆਂ ਦੇ ਵਿੱਚ?
ਦੇਖੋ, ਵੈਲਿਡ ਸਵਾਲ ਹੈ। ਇਹਦਾ ਸਵਾਲ ਅਜੇ ਵਿਗਿਆਨ ਨੇ ਨਹੀਂ ਦਿੱਤਾ ਜਵਾਬ।
ਹੂੰ
ਅਟਕਲ ਪੱਚੀ ਜਵਾਬ ਮੈਂ ਵੀ ਦੇ ਦਿੰਦਾ। ਇਹ ਹੈ ਵੀ ਇਹਦੀ ਲੰਬੇ ਦਾ ਦੀ ਸਟੱਡੀ ਨਹੀਂ ਹੋਈ।
ਹੂੰ
ਜਦ ਲੰਬੇ ਦਾ ਦੀ ਸਟੱਡੀ ਨਹੀਂ ਹੋਈ, ਅਸੀਂ ਕਿਵੇਂ ਕਹਾਂਗੇ ਵੀ ਛੇ ਸਾਲ ਬਾਅਦ ਇਹਦਾ ਅਸਰ ਨਹੀਂ ਹੋਣਾ?
ਜੀ।
ਟੀਕੇ ਦੀ ਦਵਾਈ ਦਾ ਦਵਾਈ ਤਾਂ ਖਤਮ ਹੋ ਗਈ।
ਹੂੰ
ਦਵਾਈ ਤਾਂ ਜਦ ਤੁਸੀਂ ਉਹ ਲਾਤੀ ਛੇ ਮਹੀਨਿਆਂ 'ਚ ਖਤਮ ਹੋ ਗਈ ਮੰਨ ਲਓ, ਪਰ ਜਿਹੜਾ ਉਹਨੇ ਛੇ ਮਹੀਨਿਆਂ 'ਚ ਸਰੀਰ 'ਚ ਕੁਝ ਹੋਰ ਕਰਤਾ, ਜਿਹੜੀ ਚੀਜ਼ ਉਹ ਦਵਾਈ ਸਿੱਧੀ ਨਹੀਂ ਦਿਖਦੀ, ਉਹਦਾ ਗਾਹਾਂ ਜਾ ਕੇ ਸਾਲ ਬਾਅਦ, ਦੋ ਸਾਲ ਬਾਅਦ, ਚਾਰ ਸਾਲ ਬਾਅਦ ਅਸਰ ਪੈਂਦਾ, ਉਹ ਕਿਵੇਂ ਤੁਸੀਂ ਮੰਨੋਗੇ?
ਹੂੰ
ਇਸ ਕਰਕੇ ਜਦ ਲੰਬੇ ਦਾ ਦੀ ਸਟੱਡੀ ਨਹੀਂ ਹੁੰਦੀ, ਹੁਣ ਡਾਕਟਰ ਕਹਿੰਦੇ ਨੇ, ਪਰਸੋਂ ਚੌਥੇ ਪੈਨਲ 'ਚ ਸੀ ਮੇਰੇ ਨਾਲ, ਇੱਕ ਇੰਗਲੈਂਡ 'ਚੋਂ ਸੀ, ਇੱਕ ਅਮਰੀਕਾ 'ਚੋਂ ਸ਼ਾਇਦ, ਵੱਡੇ ਵਿਦਵਾਨ ਨੇ, ਕੋਈ ਐ ਨਹੀਂ ਛੋਟੇ ਉਹ ਨਹੀਂ, ਉਹ ਨਹੀਂ ਦੇਖੋ ਜੀ ਇਹਦਾ ਦਵਾਈ ਤਾਂ ਐਂ ਖਤਮ ਹੀ ਹੋ ਜਾਂਦੀ ਹੈ, ਮੈਟਾਬੋਲਾਈਜ਼ ਹੋ ਜਾਂਦਾ ਹੈ, ਟੀਕੇ ਦਾ ਤਿੰਨ ਮਹੀਨਿਆਂ 'ਚ ਅਸਰ ਹੋ ਜਾਂਦਾ, ਛੇ ਹਫ਼ਤਿਆਂ 'ਚ ਹੋ ਜਾਂਦਾ, ਵੀ ਹੁਣ ਇਹਦਾ ਕੀ ਅਸਰ ਕਰਨਾ।
ਜੀ।
ਮੈਂ ਫਿਰ ਉਹਨਾਂ ਨੂੰ ਕਹਿਣਾ ਪਿਆ ਮੈਨੂੰ, ਕਿਉਂਕਿ ਜੇ ਪੈਨਲ 'ਚ ਮੈਂ ਬੈਠਾ ਇਹ ਗੱਲ ਮੈਂ ਚੁੱਪ ਕਰ ਰਹਿਣਾ ਤਾਂ ਇਹਦਾ ਮਤਲਬ ਮੈਂ ਵੀ ਮੰਨ ਲਈ।
ਹੂੰ
ਮੈਂ ਕਿਹਾ ਬਿਲਕੁਲ ਨਹੀਂ ਇਹ ਗੱਲ, ਉਹ ਦਵਾਈ ਖਤਮ ਹੋ ਗਈ ਨਾ ਹੋ ਗਈ, ਉਹਦਾ ਲੰਮੇ ਦਾ ਦਾ ਕੀ ਅਸਰ ਪੈਣਾ ਸਾਨੂੰ ਕੀ ਪਤਾ, ਸਾਡੇ ਜੀਨ 'ਚ ਉਹਨੇ ਕੀ ਕਰਤਾ, ਸਾਡੇ ਖੂਨ ਨਾਲ ਕੀ ਕਰਤਾ, ਪਰਮਾਨੈਂਟ ਚੇਂਜਸ ਕਰ ਦਿੰਦਾ ਕਈ ਵਾਰੀ।
ਹੂੰ
ਬਹੁਤ ਸਾਰੀਆਂ ਦਵਾਈਆਂ ਨੇ, ਇਹ ਜੱਗ ਜ਼ਾਹਰ ਨੇ, ਇਹ ਸਾਰੇ ਵਿਗਿਆਨ ਨੂੰ ਪਤਾ ਹੈ। ਸੋ ਅਸੀਂ ਗੈਰ ਵਿਗਿਆਨਕ ਸੋਚ ਰੱਖਣ ਦੀ ਬਜਾਏ ਵਿਗਿਆਨਕ ਸੋਚ ਇਹ ਕਹਿੰਦੀ ਹੈ ਵੀ ਹੁਣ ਇੱਕ, ਕਿਉਂਕਿ ਲੰਬੇ ਦਾ ਦੀਆਂ ਦੀਰਘਕਾਲੀਨ ਜਿਹਨੂੰ ਆਪਾਂ ਕਹਿੰਦੇ ਹਾਂ, ਅਲਪਕਾਲ ਤਾਂ ਸਟੱਡੀ ਹੋਈਆਂ ਨੇ ਦੋ ਤਿੰਨ ਮਹੀਨਿਆਂ ਦੀਆਂ, ਐਮਰਜੈਂਸੀ 'ਚ ਦੇਤੀਆਂ, ਪਰ ਦੀਰਘਕਾਲੀਨ ਅਜੇ ਤੱਕ ਕੋਈ ਸਟੱਡੀ ਨਹੀਂ ਹੋਈ ਵੀ ਇਹਦਾ ਅੱਠ ਸਾਲ ਬਾਅਦ, ਦਸ ਸਾਲ ਬਾਅਦ ਮੈਂ ਤੁਹਾਨੂੰ ਇਹ ਦੇਖਣਾ ਵੀ ਇਹਨਾਂ 'ਤੇ ਅਸਰ ਕੀ ਹੁੰਦਾ।
ਛੋਟੇ ਛੋਟੇ ਸਟੱਡੀ। ਹੂੰ
ਹੁਣ ਮੈਂ ਉਹਨਾਂ ਜਿਹੜੇ ਟੀਕੇ ਵਾਲਿਆਂ ਦੀ ਗੱਲ ਕਰਦਾ, ਇੱਕ ਨੌਜਵਾਨ ਲੜਕੀਆਂ 'ਤੇ ਟੀਕਾ ਇੱਥੇ ਲਾਇਆ ਗਿਆ, H P V vaccine, Mansa ਔਰ ਬਠਿੰਡੇ ਦੇ ਵਿੱਚ।
ਹੂੰ
ਉਹ ਹੈਗਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਹੋ ਜਾਂਦਾ ਲੜਕੀਆਂ ਨੂੰ, ਔਰਤਾਂ ਨੂੰ।
ਹੂੰ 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 ਹੂੰ
ਉਹ ਤਾਂ ਜਾ ਕੇ ਹੁੰਦਾ ਚਾਲੀ ਤੋਂ ਪੰਜਾਹ ਸਾਲ ਦੀ ਉਮਰ 'ਚ।
ਹੂੰ
ਟੀਕਾ ਲਾਇਆ ਬਾਰਾਂ ਤੇਰਾਂ ਸਾਲ ਦੀ ਉਮਰ 'ਚ, ਨੌਵੀਂ ਅੱਠਵੀਂ ਨੌਵੀਂ 'ਚ ਪੜ੍ਹਦੀਆਂ ਕੁੜੀਆਂ ਨੂੰ, ਸਰਕਾਰੀ ਸਕੂਲਾਂ 'ਚ ਲਾਇਆ, ਸਰਕਾਰੀ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਨੇ।
ਹੂੰ
ਗਾਹਾਂ ਉਹ ਟੀਕੇ ਦੇ ਉੱਤੇ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣੀ ਸੀ, ਉਹਨੇ ਕਿਹਾ ਵੀ ਇੰਨਾ ਤਾਂ ਕੋਈ ਸਾਈਕਲਾਂ ਦੀ ਬਣਾਉਣ ਦਾ ਲਾਇਸੈਂਸ ਨਹੀਂ ਦਿੰਦਾ ਜਿੰਨਾ ਤੁਸੀਂ ਟੀਕਾ ਬਣਾਉਣ ਦਾ ਲਾਉਣ ਦਾ ਲਾ ਰੱਖਿਆ। ਜੁਆਇੰਟ ਪਾਰਲੀਮੈਂਟਰੀ ਕਮੇਟੀ ਨੇ ਡਾਇਰੈਕਟਰ ਜਨਰਲ ਨੂੰ, ਹੈਲਥ ਸਰਵਿਸਿਜ਼ ਨੂੰ, ਆਈ ਸੀ ਐਮ ਆਰ ਨੂੰ, ਸਾਰਿਆਂ ਨੂੰ ਕੋਸਿਆ। ਜੁਆਇੰਟ ਪਾਰਲੀਮੈਂਟਰੀ ਕਮੇਟੀ ਸਾਰੀਆਂ ਪਾਰਟੀਆਂ ਦੇ ਬੰਦੇ ਹੁੰਦੇ ਨੇ, ਇੰਟੈਲੀਜੈਂਟ ਬੰਦੇ ਕੰਮ ਕਰਦੇ ਨੇ, ਉਹ ਮਾਹਰਾਂ ਦੀ ਵੀ ਰਾਏ ਲੈਂਦੇ ਨੇ।
ਹੂੰ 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 ਹੂੰ
ਉਹ ਰਿਪੋਰਟ ਹੋਣ ਦੇ ਬਾਵਜੂਦ Punjab 'ਚੋਂ ਲੱਗਿਆ। ਹੁਣ ਉਹ ਲਾਇਆ ਤਾਂ ਬਾਰਾਂ ਤੇਰਾਂ ਸਾਲ ਦੀ ਉਮਰ 'ਚ, ਉਹਦਾ ਅਸਰ ਤਾਂ ਚਾਲੀ ਸਾਲ ਨੂੰ ਜਾ ਕੇ ਪਤਾ ਲੱਗਣਾ ਵੀ ਕੈਂਸਰ ਹੋਇਆ ਜਾਂ ਨਾ ਹੋਇਆ।
ਹੋਇਆ ਨਾ।
ਤੇ ਇਸ ਕਰਕੇ ਹੁਣ ਜੇ ਜਿਹੜਾ ਚਾਲੀ ਜੇ ਟੀਕਾ ਹੀ ਹੈ, ਉਹ ਵੀ ਵੈਕਸੀਨ ਦਾ ਟੀਕਾ ਹੀ ਹੈ, ਉਹ ਵੀ ਉਹ ਵੀ ਵਾਇਰਸ ਹੀ ਹੈ, ਹਿਊਮਨ ਪੈਪਿਲੋਮਾ ਵਾਇਰਸ। ਸੋ ਜੇ ਵਾਇਰਸ ਦਾ ਟੀਕਾ ਇੱਕ ਪਾਸੇ ਤਾਂ ਆਪ ਹੀ ਡਾਕਟਰੀ ਵਿਗਿਆਨ ਕਹਿੰਦੀ ਹੈ ਕਿ ਅਸੀਂ ਜੇ ਬਾਰਾਂ ਸਾਲ ਦੀ ਉਮਰ ਚ ਲਾਇਆ, ਤੇਰਾਂ ਸਾਲ ਦੀ ਚ, ਉਹ ਤਾਂ ਚਾਲੀ ਸਾਲ ਬਾਅਦ ਪਤਾ ਲੱਗੇਗਾ ਵੀ ਕੈਂਸਰ ਹੁੰਦਾ ਕਿ ਨਹੀਂ ਹੁੰਦਾ, ਫਿਰ ਉਹਦਾ ਨੁਕਸਾਨ ਵੀ ਤਾਂ ਚਾਲੀ ਸਾਲ ਬਾਅਦ ਹੀ ਪਤਾ ਲੱਗ ਸਕਦਾ।
ਹਾਂ, ਉਹਦਾ ਫਾਇਦਾ। ਬਿਲਕੁਲ।
ਸੋ ਇਸ ਕਰਕੇ ਲੰਬੇ ਦਾ ਦੀ ਸਟੱਡੀ ਹੋਈ ਨਹੀਂ, ਪਰ ਹੁਣ ਸਟੱਡੀ ਹੋਈ ਨਾ ਹੋਈ, ਕੁਛ ਵੀ ਹੋਇਆ, ਅਸੀਂ ਫਸ ਗਏ। ਅਸੀਂ ਟੀਕਾ ਲਵਾ ਲਿਆ, ਸਾਨੂੰ ਮਜਬੂਰੀ ਚ ਲਾਤਾ, ਸਾਡੇ ਤੋਂ ਗਲਤੀ ਨਾਲ ਲੱਗ ਗਿਆ, ਅਸੀਂ ਆਪੇ ਮੋਟੀਵੇਟ ਹੋ ਕੇ ਲਵਾ ਲਿਆ, ਜਿਹੜਾ ਮਰਜ਼ੀ ਕਰਨਾ, ਟੀਕਾ ਤਾਂ ਲਵਾ ਲਿਆ ਨਾ, ਟੀਕਾ ਲਵਾ ਲਿਆ, ਹੁਣ ਇਹਦੀ ਚਿੰਤਾ ਨਾ ਕਰੀਏ। ਹੁਣ ਜਦ ਕੋਈ ਤਕਲੀਫ ਹੋਵੇ, ਜਿਹੜੀਆਂ ਮੈਂ ਦੱਸਤੀਆਂ ਨੇ, ਇਸੇ ਕਰਕੇ ਦਰਸ਼ਕਾਂ ਵਾਸਤੇ ਦੱਸੀਆਂ ਨੇ, ਇਸੇ ਕਰਕੇ ਉਹ ਟੀ ਟੀ ਐਸ ਨੂੰ ਪੂਰਾ ਬਿਆਨ ਕਰਿਆ ਵੀ ਉਹਦੇ 'ਚ ਕਈ ਤਕਲੀਫਾਂ ਇਕੱਠੀਆਂ ਹੋ ਜਾਂਦੀਆਂ, ਸਿੰਡਰੋਮ ਹੁੰਦਾ ਇਸ ਦਾ ਮਤਲਬ ਤਕਲੀਫਾਂ ਇਕੱਠੀਆਂ।
ਹੂੰ
ਇਹ ਤਾਂ ਦੱਸਿਆ ਵੀ ਟੀ ਟੀ ਐਸ ਸੁਣ ਕੇ ਨਹੀਂ ਉਹਨਾਂ ਨੂੰ ਸਮਝ ਆਉਂਦੀ, ਸੈੱਲ ਘੱਟ ਗਏ ਜੀ, ਇਹ ਗੱਲ ਸਮਝ ਆਉਂਦੀ ਹੈ।
ਹੂੰ ਛੋਟਾ ਇੱਕ ਇੱਕ ਸ਼ਾਰਟ ਦੇ ਵਿੱਚ। ਹਾਂ
ਹਾਂ, ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਹੁਣ ਚਿੰਤਾ ਨਾ ਕਰੋ, ਜਦ ਕੋਈ ਤਕਲੀਫ ਹੋਊ ਉਦੋਂ ਆਇਓ, ਸੋਚੋ ਹੀ ਨਾ, ਭੁੱਲ ਜਾਓ ਵੀ ਅਸੀਂ ਟੀਕਾ ਲਵਾਇਆ। ਇਹੀ ਤਰੀਕਾ, ਕਿਉਂਕਿ ਜੋ ਹੋਣਾ ਸੀ ਸਾਡਾ ਹੋ ਚੁੱਕਿਆ, ਭਾਣਾ ਵਾਪਰ ਚੁੱਕਿਆ। ਇਹ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ। ਇਹ ਜਿਹੜਾ ਹਾਂ ਆ ਤੁਸੀਂ ਮੈਨੂੰ, ਮੈਂ ਨਹੀਂ ਸੁਣੀ ਸੀ ਇਹ ਗੱਲ, ਅੱਜ ਤੁਸੀਂ ਦੱਸਿਆ ਮੈਨੂੰ ਵੀ ਸਰਕਾਰ ਤਾਂ ਕਹਿੰਦੀ ਵੀ ਸਾਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਕਿਹੜਾ ਇਹਨਾਂ ਨੂੰ ਕਿਹਾ।
ਜੀ।
ਉਹ ਭਾਈ ਤੁਸੀਂ ਤਾਂ ਮਜਬੂਰ ਕਰਿਆ ਕਿਸੇ ਦੀ ਛੱਡ। ਮੈਂ ਤਾਂ ਹੈਰਾਨ ਆ ਵੀ ਅਦਾਲਤਾਂ 'ਚ ਕਿਹੋ ਜਿਹਾ ਬਿਆਨ ਸਰਕਾਰ ਦੇ ਰਹੀ ਹੈ। ਸਰਕਾਰ ਦੀ ਸਰਕਾਰ ਤਾਂ ਬੇਸੀ ਦੇਸ਼ ਵਾਸਤੇ ਜ਼ਿੰਮੇਵਾਰ ਹੈ, ਉਹ ਕਹਿੰਦੇ ਅਸੀਂ ਬਿਮਾਰੀ ਦੇ ਜ਼ਿੰਮੇਵਾਰ ਨਹੀਂ। ਹੱਦ ਆ ਤੁਹਾਡੀ।
ਹੂੰ
ਤੁਸੀਂ ਜਿੱਥੋਂ ਮਰਜ਼ੀ ਚਾਰਜ ਕਰੋ, ਤੁਸੀਂ ਕੰਪਨੀ ਤੋਂ ਚਾਰਜ ਕਰੋ, ਜਿੱਥੋਂ ਮਰਜ਼ੀ ਕਰੋ, ਜ਼ਿੰਮੇਵਾਰੀ ਤਾਂ ਤੁਹਾਡੀ ਹੈ, ਤੁਸੀਂ ਕਿਹਾ ਟੀਕਾ ਲਵਾਓ। ਅਗਲੀ ਗੱਲ, ਇਹ ਤਾਂ ਇਹਨਾਂ ਨੇ ਕਿਹਾ ਲਵਾਓ। ਜਿਹੜੀ ਦਵਾਈ ਨੂੰ ਸਰਕਾਰ ਨੇ ਮਨਜ਼ੂਰੀ ਦੇਤੀ, ਮੈਂ ਸਰਕਾਰ ਦੀ ਮਨਜ਼ੂਰੀ ਵਾਲੀ ਦਵਾਈ ਲੈ ਰਿਹਾ, ਮੈਂ ਕੰਪਨੀ ਦੀ ਦਵਾਈ ਨਹੀਂ ਲੈ ਰਿਹਾ। ਜੇ ਸਰਕਾਰ ਨੇ ਮਨਜ਼ੂਰੀ ਦਿੱਤੀ, ਮੈਨੂੰ ਸਰਕਾਰ ਨੇ ਸਿੱਕਾ ਲਾਤਾ ਵੀ ਇਹ ਠੀਕ ਹੈ ਦਵਾਈ, ਜੇ ਉਹ ਦਵਾਈ ਮੈਨੂੰ ਅਸਰ ਕਰਦੀ ਹੈ, ਸਰਕਾਰ ਵੀ ਜ਼ਿੰਮੇਵਾਰ ਹੈ। ਇਹਨੂੰ ਅਸੀਂ ਕਹਿੰਦਾ ਕੋ ਪਰਸਨਲ ਜਿਹੜੀ ਰਿਸਪਾਂਸਿਬਿਲਿਟੀ। ਸੋ ਇਹ ਇਹਨਾਂ ਦੀ ਜ਼ਿੰਮੇਵਾਰੀ ਹੈ ਸਰਕਾਰ ਦੀ, ਔਰ ਸਰਕਾਰ ਜ਼ਿੰਮੇਵਾਰੀ ਤੋਂ ਭੱਜ ਗਈ। ਜਿਹੜਾ ਬਾਪ ਕਹੇ ਵੀ ਇਹ ਬੱਚਿਆਂ ਦਾ ਮੈਂ ਕੀ ਕਰਾਂ ਜੇ ਭੁੱਖੇ ਮਰਦੇ ਨੇ, ਬਸ ਫਿਰ ਠੀਕ ਹੈ, ਫਿਰ ਬਾਪ ਬਾਪ ਕਾਹਦਾ ਹੈ? ਸੋ ਇਹੋ ਜਿਹਾ ਸਾਡੇ ਸਰਕਾਰਾਂ ਜੇ ਹੋ ਗਈਆਂ ਤਾਂ ਮੈਨੂੰ ਲੱਗਦਾ, ਮੈਨੂੰ ਤਾਂ ਸ਼ਰਮ ਆ ਰਹੀ ਹੈ ਇਸ ਗੱਲ ਦੇ ਉੱਤੇ ਵੀ ਹੁਕਮਰਾਨ ਇਹ ਕਹੇ ਵੀ ਇਸ ਧਰਤੀ 'ਤੇ ਕੋਈ ਜ਼ਿੰਮੇਵਾਰੀ ਨਹੀਂ। ਤੁਸੀਂ ਦੱਸਤਾ, ਮੰਨ ਲਿਆ ਦੱਸਤਾ, ਤੁਸੀਂ ਬੱਚੇ ਨੂੰ ਦੱਸਤਾ, ਤੁਹਾਡਾ ਬੱਚਾ ਹੈ, ਮਾਫ ਕਰਨਾ, ਵੀ ਅੱਗੇ ਖੂਹ ਹੈ, ਗਿਰ ਨਾ ਜਾਈਂ, ਪਰ ਉਹ ਫਿਰ ਜਾ ਕੇ ਗਿਰ ਜਾਂਦਾ, ਫਿਰ ਤੁਸੀਂ ਉਹਨੂੰ ਬਾਹਰ ਨਹੀਂ ਕੱਢੋਗੇ? ਤੁਸੀਂ ਕਹੋਗੇ ਮੈਂ ਤਾਂ ਦੱਸਦਾ ਸੀ। ਜੇ ਤੁਸੀਂ ਬਾਪ ਹੋ ਤਾਂ ਬਾਹਰ ਕੱਢੋਗੇ, ਜੇ ਤੁਸੀਂ ਬਗਾਨੇ ਹੋ ਫਿਰ ਕਹੋਗੇ ਮੈਂ ਕੀ ਕਰਾਂ। ਸੋ ਹੁਣ ਸਰਕਾਰ ਨੇ ਇਹਦਾ ਫੈਸਲਾ ਕਰਨਾ ਹੈ ਵੀ ਸਰਕਾਰ ਬਗਾਨੀ ਹੈ ਜਾਂ ਸਰਕਾਰ ਲੋਕਾਂ ਦੀ ਹੈ। ਜੇ ਬਗਾਨੀ ਹੈ ਤੇ ਫਿਰ ਕਹੀ ਜਾਵੇ ਵੀ ਸਾਡਾ ਤਾਂ ਕੋਈ ਜ਼ਿੰਮੇਵਾਰੀ ਨਹੀਂ ਜੀ। ਜੇ ਲੋਕਾਂ ਦੀ ਹੈ ਫਿਰ ਕਹੇ ਕੋਈ ਗੱਲ ਨਹੀਂ ਜੀ, ਅਸੀਂ ਦੱਸਿਆ ਨਾ ਦੱਸਿਆ, ਗਲਤੀ ਜਿਹਦੀ ਮਰਜ਼ੀ ਹੋਵੇ, ਪਰ ਇਹ ਤਕਲੀਫ ਦਾ ਅਸੀਂ ਇਹਨਾਂ ਨੂੰ ਮੁਆਵਜ਼ਾ ਦਿਆਂਗੇ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਸੋ ਬਿਲਕੁਲ ਜਿਸ ਤਰੀਕੇ ਨਾਲ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਦੱਸਿਆ ਕਿ ਹੁਣ ਇੰਜੈਕਸ਼ਨਸ ਲੱਗ ਚੁੱਕੇ ਨੇ, ਵੈਕਸੀਨੇਸ਼ਨ ਲੱਗ ਚੁੱਕੀ ਹੈ, ਪਰ ਜੋ ਜੋ ਅ, ਤਕਲੀਫਾਂ, ਜੋ ਸਿੰਪਟਮਸ ਉਹਨਾਂ ਦੇ ਵੱਲੋਂ ਦੱਸੇ ਗਏ ਨੇ, ਸਿਰ ਦਰਦ ਤੋਂ ਲੈ ਕੇ ਅ, ਜੋ ਪੇਨ ਤੱਕ, ਚਾਹੇ ਉਹ ਛਾਤੀ 'ਚ ਦਰਦ ਹੋਵੇ ਜਾਂ ਫਿਰ ਤੁਹਾਡੇ ਕਿਸੇ ਕਿਸੇ ਵੀ ਬਾਡੀ ਪਾਰਟ ਦੇ ਵਿੱਚ ਹੋਵੇ, ਜੇ ਤੁਹਾਨੂੰ ਜ਼ਿਆਦਾ ਦਿਨ ਤੱਕ ਤੰਗ ਕਰਦਾ ਤਾਂ ਡਾਕਟਰ ਦੇ ਨਾਲ ਜ਼ਰੂਰ ਕੰਸਲਟ ਕਰੋ, ਕਿਉਂਕਿ ਲੰਬੇ ਸਮੇਂ ਤੱਕ ਦੇ ਲਈ ਇਸ ਵੈਕਸੀਨੇਸ਼ਨ ਤੇ ਸਟੱਡੀ ਤਾਂ ਨਹੀਂ ਹੋ ਪਾਈ ਹੈ, ਪਰ ਹੁਣ ਜਿਨ੍ਹਾਂ ਲੋਕਾਂ ਨੇ ਲਗਵਾ ਲਏ ਨੇ, ਘਬਰਾਉਣ ਦੀ ਲੋੜ ਨਹੀਂ ਹੈ, ਪਰ ਆਪਣੀ ਸਿਹਤ ਦਾ ਧਿਆਨ ਰੱਖਣ ਦੀ ਇੱਥੇ ਲੋੜ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਯੋਗਿਤਾ, scroll Punjab, ਚੰਡੀਗੜ੍ਹ।